ਇੱਥੇ ਤਾਂ ਗੋਹਾ ਨਹੀਂ ਚੱਕਣਾ, ਬਾਹਰ ਜਾ ਕੇ ਲੀਂਡ ਧੋਣੇ ਆ।
ਸਹੀ ਗੱਲ ਹੈ, ਸਹੀ।
ਇੱਥੇ ਆਪਦਾ ਘਰੇ ਨਹੀਂ ਗੋਹਾ ਚੱਕਣਾ, ਆਹ ਸਰਦਾਰੀ ਨਹੀਂ ਮਿਲਣੀ ਪੰਜਾਬ ਵਰਗੀ ਬਈ।
ਨਹੀਂ ਚੱਕਦੇ। ਨਹੀਂ।
ਜਿਹੜਾ ਚਿੱਟਾ ਨਾ, ਉਹਨੇ ਪੰਜਾਬ ਦੇ ਅੱਧੇ ਮੁੰਡੇ ਬਈ ਖਤਮ ਕਰਤੇ, ਪੰਜਾਬੀ ਦਾ ਸ਼ਬਦ ਆ ਖੱਸੀ ਕਰਤੇ, ਜਦੋਂ ਸਪਰਮ ਹੈ ਨਹੀਂ ਉਹਨਾਂ 'ਚ, ਹਨਾ।
ਹੂੰ ਹੂੰ
ਇਹ ਡੰਗਰ ਨਵਾਉਂਦਾ ਐ ਕਰਦਾ। ਸਾਡੇ ਨਾ ਪੰਜਾਬ 'ਚ ਡੰਗਰ ਨਵਾਉਣਾ ਜਾਂ ਗੋਹਾ ਚੱਕਣਾ, ਹਨਾ, ਇਹ ਚੀਜ਼ ਨੂੰ ਨਾ ਮਾੜਾ ਸਮਝਿਆ ਜਾਂਦਾ ਤੇ ਦੁੱਧ ਅਸਲੀ ਭਾਲਦੇ ਆ।
ਹੂੰ ਹੂੰ ਇਹ ਗੱਲ ਸਹੀ ਹੈ।
ਉੱਥੇ ਜਾ ਕੇ ਪੈਕਟਾਂ ਤੇ ਵੇਂਹਦੇ ਆ, ਇਸਕੀ ਤਰੀਕ ਤੋਂ ਨਹੀਂ ਲੰਘੀ।
ਕਰਮਾਂ ਵਾਲਾ ਮੰਨਦੇ ਹੋ?
ਤੇ ਹੋਰ ਕਰਮਾਂ ਵਾਲੇ ਆ ਬਈ, ਲਿੱਦ ਚੱਕਣੀ ਸੌਖੀ ਆ ਬਈ, ਦਸ ਲੱਖ ਤੋਂ ਘੱਟ ਘੋੜੀ ਨਹੀਂ ਆਉਂਦੀ ਕੋਈ, ਹਨਾ।
ਹਾਂ, ਇਹ ਤਾਂ ਗੱਲ
ਫੀਮ ਤੇ ਪੋਸਤ ਆ ਨਾ, ਇਹਨੂੰ ਆਪਾਂ ਨਸ਼ੇ 'ਚ ਨਹੀਂ ਲਿਆ ਸਕਦੇ, ਇਹ ਤਾਂ ਕੁਦਰਤੀ ਨਸ਼ਾ।
ਹੈ ਕੁਦਰਤੀ।
ਜੇ ਫੀਮ ਪੋਸਤ ਖੁੱਲ ਜੇ, ਇੱਕ ਤਾਂ ਬਈ ਪੰਜਾਬ 'ਚ ਮੌਤਾਂ ਹੋਣੀਆਂ ਬੰਦ ਹੋ ਜਾਣ, ਦੂਜਾ ਹਰੇਕ ਬੰਦਾ ਨਸ਼ੇ ਤੇ ਨਹੀਂ ਲੱਗਦਾ, ਤੀਜਾ ਆ ਜਿਹੜੇ ਜਵਾਕ ਆ ਇਹ ਕੁੜੀਆਂ ਕੋਲੇ ਹੋਣ ਲੱਗ ਪੈਣਗੇ।
ਹੂੰ ਹੂੰ ਹੂੰ
ਚਿੱਟਾ ਲਾਈ ਜਾਂਦੇ ਆ ਬਈ, ਟੀਕੇ ਲਾਈ ਜਾਂਦੇ, ਕਿਸੇ ਨੂੰ ਪੀਲਕਾ ਹੋ ਗਿਆ, ਕਿਸੇ ਨੂੰ ਏਡਜ਼ ਹੋ ਗਿਆ, ਸਪਰਮ ਮਰੀ ਜਾਂਦੇ ਆ। ਪੰਜਾਬ ਦੀ ਇੱਕ ਨਸਲ ਕੁਸ਼ੀ ਹੋ ਰਹੀ ਆ ਬਈ।
ਹੂੰ ਪੰਜਾਬ ਨੂੰ ਤਿੰਨਾਂ ਚਾਰਾਂ ਪਾਸਿਓਂ ਮਾਰਿਆ ਜਾ ਰਿਹਾ ਹੈ ਨਸ਼ੇ ਵੱਲੋਂ।
ਹਾਂ ਹਾਂ ਇੱਕ ਯਾਰ ਪੁਲਿਸ ਵਾਲੇ ਭਰਾਵਾਂ ਨੂੰ ਵੀ ਬੇਨਤੀ ਆ, ਪੋਸਤ ਫੀਮ ਵਾਲੇ ਨਾ ਫੜਿਆ ਕਰੋ।
ਕੀ ਜੇ ਕਿਸ ਗੱਲ ਦੀ ਕਹਿ ਦਈਏ, ਸਟੇਟਮੈਂਟ ਪੱਕੀ ਏ।
ਬਾਦਲ ਸਾਹਿਬ ਜਦੋਂ ਮੇਰੇ ਦਾਦੇ ਨੂੰ, ਸਤਾਬੇ ਨੂੰ ਤੇ ਗੁਰਨਾਮ ਸਿੰਘ ਨੂੰ ਵੇਖ ਲੈਂਦਾ ਸੀ ਨਾ, ਭਾਵੇਂ ਜੱਡ ਸੁਰੱਖਿਆ 'ਚ ਤੁਰਿਆ ਆਉਂਦਾ ਸੀਗਾ, ਆ ਕੇ ਜੱਫੀ ਪਾ ਲੈਂਦਾ ਸੀ।
ਹੂੰ ਇਹ ਇਹ ਸਿਫਤ
ਮੇਰੇ ਦਾਦੇ ਨੇ ਤਿੰਨ ਮਹੀਨੇ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਦੀ ਖਾਤਰ ਦਿੱਲੀ ਜੇਲ੍ਹ ਕੱਟੀ ਆ, ਸਿਆਸੀ ਕੈਦ, ਅਕਾਲੀ ਦਲ ਦੀ ਖਾਤਰ, ਹਾਂ, ਉੱਨੀ ਸੌ ਇਕਹੱਤਰ ਚ।
ਪੁਰਾਣੇ ਉਸ ਅਕਾਲੀ ਦਲ ਦੀ ਲਹਿਰ 'ਚ। ਹੁਣ ਸ਼ੌਂਕ ਜਾਗਿਆ ਜਦੋਂ ਨਵੇਂ ਨਵੇਂ ਬੰਦਿਆਂ ਨੂੰ ਮਿਲੇ ਹੋ ਕਿ ਪਹਿਲਾਂ ਤੋਂ ਸ਼ੌਂਕ ਹੈ ਜੀ?
ਨਹੀਂ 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 ਬਾਈ, ਜਿਹੜੇ ਆਪਣੇ ਕਬੂਤਰ ਹੈ ਤਾਂ ਜਮਾਂ ਹੀ ਮੈਂ ਨਿੱਕਾ ਜਿਹਾ ਸੀਗਾ, ਦਸ ਕੁ ਸਾਲ ਦਾ, ਉਦੋਂ ਦਾ ਹੀ ਇਹ ਸ਼ੌਂਕ।
ਹੂੰ ਹੂੰ
ਉਦੋਂ ਬਾਅਦ ਬਈ ਥੋੜਾ ਚਿਰ ਬਾਅਦ ਹੀ ਘੋੜੀਆਂ ਲੈ ਲਈਆਂ ਜੀ।
ਕਮੇਡੀਅਨ ਬੜੇ ਦੇਖੇ ਹੋਣੇ, ਭਗਵੰਤ ਮਾਨ ਸਾਹਿਬ ਤੋਂ ਲੈ ਕੇ ਵੱਡੇ ਵੱਡੇ ਕਮੇਡੀਅਨ, ਕਪਿਲ ਸ਼ੋਅ ਦੀ ਵੀ ਗੱਲ ਹੁੰਦੀ ਹੈ, ਲੋਕਲ ਕਮੇਡੀਅਨ ਦੀ ਵੀ ਗੱਲ ਹੁੰਦੀ ਹੈ, ਪਰ ਕਮੇਡੀ ਦਾ ਬ੍ਰਾਂਡ ਸਾਡੇ ਮਾਲਵੇ ਦਾ ਸਾਡਾ ਆਪਣਾ ਵੀਰ ਗੋਪੀ ਬਾਈ ਭਲਾਈਆਣੇ ਤੋਂ। ਇੰਟਰਵਿਊ ਬਾਈ ਨੇ ਵੀ ਬਹੁਤ ਕੀਤੀਆਂ, ਹਾਸੇ ਮੈਂ ਕਹਿੰਦਾ ਹਸਾ ਹਸਾ ਦੂਰਾ ਕਰਤਾ ਬਾਈ ਨੇ ਆਉਂਦੇ ਪਹਿਲਾਂ ਫੋਨ ਤੇ, ਫਿਰ ਜਦੋਂ ਐਂਟਰੀ ਮਾਰੀ ਤੇ ਬਾਈ ਨੇ ਫੋਨ ਕੀਤਾ ਤੇ ਬਾਈ ਕਹਿੰਦਾ ਵੀ ਮੈਂ ਤਾਂ ਬਈ ਡੰਗਰ ਨਵਾਈ ਜਾਂਦਾ, ਸਾਨੂੰ ਲੱਗਿਆ ਖਰੇ ਉਹੀ ਕਹਿ ਦਿੰਦਾ, ਪਰ ਜਦੋਂ ਐਂਟਰ ਕੀਤੇ ਵੀਡੀਓ ਚਲਾਵਾਂਗੇ ਵਾਕਈ ਬਈ ਕੰਮ ਲੱਗਿਆ ਸੀ। ਸੋ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ Kudrat tv ਤੇ।
ਸਤਿ ਸ੍ਰੀ ਅਕਾਲ ਬਾਈ, ਤੁਹਾਨੂੰ ਵੀ ਜੀ ਆਇਆਂ ਨੂੰ ਬਾਈ।
ਹੋਰ ਸੁਣਾਓ, ਜ਼ਿੰਦਗੀ ਕਿਵੇਂ ਚੱਲ ਰਹੀ?
ਵਧੀਆ ਬਾਈ ਜਮਾਂ।
ਮੈਂ ਮੈਂ ਤਾਂ ਗੋਪੀ ਨਜ਼ਾਰੇ ਲੈਂਦਾ ਹੋਊਗਾ, ਪਰ ਗੋਪੀ ਦਾ ਵਾਕਿਆ ਹੀ ਯਾਰ।
ਨਹੀਂ ਬਾਈ, ਜਿਹੜਾ ਬੰਦਾ ਕਿਰਤ ਕਰਦਾ ਨਾ, ਕੰਮ ਕਰਦਾ, ਇਹ ਨਜ਼ਾਰੇ ਹੀ ਆ, ਹਨਾ, ਜਿਹੜਾ ਹੱਕ ਸੱਚ ਦੀ ਕਮਾਈ ਕਰਦਾ।
ਹਾਂ
ਹੁਣ ਜਿਵੇਂ ਤੂੰ ਗੱਲ ਕਹੀ ਆ ਬਈ ਡੰਗਰ ਨਵਾਈ ਜਾਂਦਾ, ਹੁਣ ਇਹਦੇ ਚ ਵਿਦਵਾਨ ਆਉਣਗੇ, ਇਹ ਡੰਗਰ ਨਵਾਉਂਦਾ ਐ ਕਰਦਾ। ਸਾਡੇ ਨਾ ਪੰਜਾਬ 'ਚ ਡੰਗਰ ਨਵਾਉਣਾ ਜਾਂ ਗੋਹਾ ਚੱਕਣਾ, ਹਨਾ, ਇਹ ਚੀਜ਼ ਨੂੰ ਨਾ ਮਾੜਾ ਸਮਝਿਆ ਜਾਂਦਾ ਤੇ ਦੁੱਧ ਅਸਲੀ ਭਾਲਦੇ ਆ।
ਹੂੰ ਹੂੰ ਇਹ ਗੱਲ ਸਹੀ ਹੈ।
ਉੱਥੇ ਜਾ ਕੇ ਪੈਕਟਾਂ ਤੇ ਵੇਂਹਦੇ ਆ, ਇਸਕੀ ਤਰੀਕ ਤੋਂ ਨਹੀਂ ਲੰਘੀ।
ਤਰੀਕ ਤਾਂ ਲੰਘੂਗੀ, ਕੈਮੀਕਲ ਵਾਲਾ ਹੋਊਗਾ ਜਦੋਂ ਆਪਾਂ ਉਹੀ ਨਹੀਂ ਕਰਨਾ ਹਨਾ ਬਾਈ।
ਨਹੀਂ ਨਹੀਂ, ਸਹੀ ਗੱਲ ਹੈ, ਪਰ
ਅੱਜ ਕੱਲ ਬਾਈ ਜਿਹੜਾ ਗੋਹਾ ਚੱਕਣਾ ਨਾ ਜਾਂ ਲਿੱਦ ਚੱਕਣੀ ਆ, ਮੀਂਗਣਾ ਚੱਕਣੀਆਂ, ਇਹ ਵੀ ਕਰਮਾਂ ਵਾਲੇ ਦੇ ਹਿੱਸੇ ਹੀ ਆਉਂਦਾ।
ਹਾਂ ਸਹੀ ਗੱਲ, ਕਰਮਾਂ ਵਾਲਾ ਮੰਨਦੇ ਹੋ?
ਤੇ ਹੋਰ ਕਰਮਾਂ ਵਾਲੇ ਆ ਬਾਈ। ਲਿੱਦ ਚੱਕਣੀ ਸੌਖੀ ਆ ਬਾਈ, ਦਸ ਲੱਖ ਤੋਂ ਘੱਟ ਘੋੜੀ ਨਹੀਂ ਆਉਂਦੀ ਕੋਈ ਹਨਾ।
ਹਾਂ, ਇਹ ਤਾਂ ਗੱਲ।
ਫਿਰ ਦੋ ਲੱਖ ਰੁਪਏ ਦੀ ਮੈਂ ਹੋਈ ਖੜੀ ਆ, ਗੋਹਾ ਮਾੜਾ ਬੰਦਾ ਕੌਣ ਚੱਕ ਲੂਗਾ?
ਹੂੰ ਅੱਜ ਦੇ ਸਮੇਂ 'ਚ ਮੱਝ ਮਹਿੰਗੀ ਕਿ
ਨਰਮ ਜ਼ਿਮੀਂਦਾਰ ਤੋਂ ਬਾਈ ਪਸ਼ੂ, ਕਈ ਮੈਂ ਨਾ ਜ਼ਿਮੀਂਦਾਰ ਆਪਣੇ ਪਿੰਡਾਂ 'ਚ ਵੇਖਿਆ, ਜਦੋਂ ਪਸ਼ੂ ਹਲਾਵਾ ਦੁੱਧ ਮੁੱਕ ਜਾਂਦਾ ਨਾ, ਡੇਅਰੀ ਤੋਂ ਮੁੱਲ ਲੈ ਕੇ ਜਾਂ ਸੁੱਕੇ ਦੀ ਚਾਹ ਧਰ ਲੈਂਦੇ ਆ, ਆਂਦੇ ਛੱਡ ਪਰਾਂ ਯਾਰ, ਕਿੱਧਰ ਇੰਨੇ ਪੈਸੇ ਪਸ਼ੂ ਤੇ ਲਾਵਾਂ।
ਹੂੰ ਜ਼ਿਆਦਾ ਹੀ ਹੋ ਗਏ, ਜ਼ਿਆਦਾ ਹੀ ਹੋ ਗਏ।
ਹਾਂ ਬਹੁਤ ਬਈ। ਬਈ ਪਤਾ ਕੀ ਗੱਲ ਆ, ਪਸ਼ੂ ਕੋਈ ਪਾਲ ਕੇ ਨਹੀਂ ਖੁਸ਼, ਰੇਟ ਵਧੂਗਾ ਜਦੋਂ ਪਸ਼ੂ ਹੀ ਹੈ ਨਹੀਂ ਹਨਾ।
ਹੂੰ
ਇੱਥੇ ਤਾਂ ਗੋਹਾ ਨਹੀਂ ਚੱਕਣਾ, ਬਾਹਰ ਜਾ ਕੇ ਲੀਂਡ ਧੋਣੇ ਆ। ਸੱਚੀਆਂ ਸੱਚੀਆਂ ਨਾ, ਇੱਥੇ ਆਪਦਾ ਘਰੇ ਨਹੀਂ ਗੋਹਾ ਚੱਕਣਾ, ਆਹ ਸਰਦਾਰੀ ਨਹੀਂ ਮਿਲਣੀ ਪੰਜਾਬ ਵਰਗੀ ਬਈ।
ਸੱਚੀਆਂ ਸੱਚੀਆਂ, ਬਿਲਕੁਲ ਸੱਚ, ਸਹੀ ਗੱਲ, ਸਹੀ। ਨਹੀਂ ਚੱਕਦੇ, ਨਹੀਂ।
ਜੇ ਤਾਂ ਤੇਰਾ ਜੀ ਕਰਦਾ ਤਾਂ ਕੰਮ ਕਰ ਲਾ, ਜੇ ਨਹੀਂ।
ਹੂੰ
ਜੇ ਹੁਣ ਅੱਜ ਮੇਰਾ ਸਰੀਰ ਪੂਰਾ ਮਗਨ ਸੀ, ਜਮਾਂ ਬਲੰਦੀਆਂ ਤੇ ਸੀਗਾ, ਅੱਜ ਰਾਜਸਥਾਨ ਵਾਲੀ ਮਾਤਾ ਦੇ ਦਰਸ਼ਨ ਹੋਏ ਸੀਗੇ।
ਕਿਵੇਂ ਸੀ ਮਗੜ? ਕੀ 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 ਤਾਂ ਹੀ ਮੈਂ ਕਿਹਾ, ਤਾਂ ਹੀ ਪੁੱਛਿਆ, ਥੱਲੇ ਕਮੈਂਟ ਹੀ ਬੜੇ ਆਉਣਗੇ ਬਾਈ ਦਾ ਅੱਜ ਖਾਦਾ ਲੱਗਦਾ।
ਹਾਂ ਹਾਂ ਤੇ ਹਾਂ ਖਾਧੀ ਆ।
ਖਾਧੀ ਹੈ, ਖਾਦਾ ਨਹੀਂ ਹੈ ਬਾਈ, ਮਿਲ ਜਾਂਦੀ ਚੰਗੀ।
ਹਾਂ ਹਾਂ ਕਹਿੰਦਾ ਉਹ ਉਹ ਤਾਂ ਨਹੀਂ ਨਹੀਂ ਉਹ ਤਾਂ ਕੋਈ ਯਾਰ ਮਿੱਤਰ ਸੀਗਾ, ਅੱਜ ਤੜਕੇ ਆਇਆ ਕੋਈ ਸੱਜਣ ਮਿੱਤਰ ਆਇਆ ਸੀ, ਘੋੜ
ਅੱਛਾ, ਹੁਣ ਗੋਪੀ ਕਹਿੰਦਾ ਜੀ ਗੋਪੀ ਲੈ ਕੇ ਨਹੀਂ ਆਉਂਦਾ।
ਨਹੀਂ ਨਹੀਂ ਘੋੜੀਆਂ ਵਾਲਾ ਕੋਈ ਲਿਆਜੀ ਆਇਆ ਸੀ।
ਅੱਛਾ ਘੋੜੀਆਂ ਵਾਲਾ ਕੋਈ ਫਿਰ ਆਉਂਦਾ ਹੀ ਹੈ।
ਉਹ ਹਾਂ ਉਹ ਮੈਨੂੰ ਕਹਿੰਦਾ ਕਿ ਕਿਵੇਂ ਆ ਕਿ ਬਣਾਉਣਾ ਸਰੀਰ, ਮੈਂ ਕਿਹਾ ਬੰਨ ਲੈਂਦੇ ਆ ਸਰੀਰ ਦਾ ਕੀ।
ਅੱਛਾ ਅੱਛਾ, ਇਹ ਕਈ ਤਾਂ ਚਲਾਈ ਜਾਂਦੇ।
ਤੇ ਮੈਂ ਮਾੜੀ ਜੀ ਉਂਗਲ ਚੱਟ ਲਈ ਬਈ।
ਹਾਂ
ਤੇ ਇੱਥੇ ਆ ਹੁਣ ਰੇਤ ਰੂਤ ਸਿੱਟੀ ਜਾਂਦੇ ਘੋੜੀਆਂ, ਚੱਲ ਇੰਨੇ ਤੁਹਾਡਾ ਦਰਸ਼ਨ ਕਰਨ ਦਾ ਸਬੱਬ ਬਣ ਗਿਆ ਹਨਾ।
ਹਾਂ
ਤੇ ਬਈ ਕਿਰਤ ਨਹੀਂ ਮਾੜੀ ਤੇ ਨਾ ਫੀਮ ਨਸ਼ਾ, ਫੀਮ ਪੋਸਤ ਨਹੀਂ ਨਸ਼ਾ।
ਹੂੰ ਪਰ ਬਈ ਆਉਂਦਾ ਨਹੀਂ ਚੰਗਾ ਅੱਜ ਕੱਲ।
ਹਾਂ ਨਹੀਂ ਜੇ ਚੰਗਾ ਮਿਲ ਜੇ ਫੇਰ ਜਮਾ ਨਜ਼ਾਰਾ ਨਾ ਹੈ ਬਈ।
ਆਏ ਹਾਏ, ਅੱਜ ਗੋਪੀ ਤੈਨੂੰ ਫੜ ਲੈਣਾ ਆਪਾਂ।
ਮੇਰੀ ਗੱਲ ਸੁਣ, ਜਿਹੜਾ ਫੀਮ ਤੇ ਪੋਸਤ ਆ ਨਾ, ਇਹਨੂੰ ਆਪਾਂ ਨਸ਼ੇ 'ਚ ਨਹੀਂ ਲਿਆ ਸਕਦੇ, ਤਾਂ ਕੁਦਰਤੀ ਨਸ਼ਾ।
ਕੁਦਰਤੀ।
ਜੇ ਫੀਮ ਪੋਸਤ ਖੁੱਲ ਜੇ, ਇੱਕ ਤਾਂ ਬਈ ਪੰਜਾਬ 'ਚ ਮੌਤਾਂ ਹੋਣੀਆਂ ਬੰਦ ਹੋ ਜਾਣ, ਦੂਜਾ ਘਰ ਪੱਟੇ ਨਾ ਜਾਣ, ਦੂਜਾ ਹਰੇਕ ਬੰਦਾ ਨਸ਼ੇ ਤੇ ਨਹੀਂ ਲੱਗਦਾ, ਤੀਜਾ ਆ ਜਿਹੜੇ ਜਵਾਕ ਆ ਇਹ ਕੁੜੀਆਂ ਕੋਲੇ ਹੋਣ ਲੱਗ ਪੈਣਗੇ।
ਹੂੰ ਹੂੰ ਹੂੰ
ਚਿੱਟਾ ਲਾਈ ਜਾਂਦੇ ਆ ਬਈ, ਟੀਕੇ ਲਾਈ ਜਾਂਦੇ, ਕਿਸੇ ਨੂੰ ਪੀਲਕਾ ਹੋ ਗਿਆ, ਕਿਸੇ ਨੂੰ ਏਡਜ਼ ਹੋ ਗਿਆ, ਸਪਰਮ ਮਰੀ ਜਾਂਦੇ ਆ, ਆਈ ਵੀ ਐਫ ਹੋਈ ਜਾਂਦੀ ਆ।
ਹੂੰ ਸਾਰੇ।
ਆਈ ਵੀ ਐਫ ਕਾਹਤੋਂ ਹੁੰਦੀ ਆ? ਜਦੋਂ ਆਪਣੇ ਘਰੇ ਮੰਨ ਕੇ ਚਲੋ ਇੱਕ ਮੁੰਡੇ ਕੁੜੀ ਦਾ ਵਿਆਹ ਹੁੰਦਾ, ਜਦੋਂ ਉਹਦੇ ਘਰ ਵਾਲੇ ਦੇ ਸਪਰਮ ਖਤਮ ਹੋ ਜਾਂਦੇ ਆ, ਫਿਰ ਆਈ ਵੀ ਐਫ ਨੂੰ ਡਾਕਟਰ ਕਹਿੰਦੇ ਆ।
ਹੂੰ ਹੂੰ
ਆਈ ਵੀ ਐਫ 'ਚ ਆਪਾਂ ਨੂੰ ਕੀ ਪਤਾ ਕਿਹਦਾ ਸਪਰਮ ਧਰਨਗੇ। ਪੰਜਾਬ 'ਚ ਭਈਏ ਜਨਮ ਲਈ ਜਾਂਦੇ ਆ।
ਹੂੰ ਸਹੀ ਗੱਲ ਆ, ਕਹਿੰਦੇ ਉਹ ਜੱਦ ਮਿਲਦੀ ਨਹੀਂ।
ਇਹ ਸੱਚੀਆਂ ਇਹ ਹੱਡਾਂ ਤੇ ਲੱਗਣਗੀਆਂ ਹਨਾ।
ਹੂੰ ਹੱਡਾਂ ਤੋਂ ਵੀ ਗਾਂਹ ਲੱਗਣੀ ਹੈ।
ਹਾਂ ਇਹ ਇਹ ਬਸ ਹਾਂ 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 ਇਹ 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 ਨਾ ਪੰਜਾਬ ਦੀ ਇੱਕ ਨਸਲ ਕੁਸ਼ੀ ਹੋ ਰਹੀ ਹੈ ਬਾਈ।
ਸੱਚ ਹੈ, ਬਹੁਤ ਵੱਡੀ ਤਰਾਸਦੀ ਵੀ ਕਹਿ ਸਕਦੇ ਗੋਪੀ ਬਈ ਇਹਨੂੰ, ਬਹੁਤ ਵੱਡੀ ਤਰਾਸਦੀ ਹੈ। ਹੂੰ ਪੰਜਾਬ ਨੂੰ ਤਿੰਨਾਂ ਚਾਰਾਂ ਪਾਸਿਓਂ ਮਾਰਿਆ ਜਾ ਰਿਹਾ ਹੈ ਨਸ਼ੇ ਵੱਲੋਂ।
ਹਾਂ ਹਾਂ ਇੱਕ ਯਾਰ ਪੁਲਿਸ ਵਾਲੇ ਭਰਾਵਾਂ ਨੂੰ ਵੀ ਬੇਨਤੀ ਆ, ਪੋਸਤ ਫੀਮ ਵਾਲੇ ਨਾ ਫੜਿਆ ਕਰੋ।
ਕੀ ਜੇ ਕਿਸ ਗੱਲ ਦੀ?
ਕਹਿ ਦਈਏ ਸਟੇਟਮੈਂਟ ਪੱਕੀ ਏ?
ਨਹੀਂ ਯਾਰ, ਫਿਰ ਚਿੱਟੇ ਵਾਲਿਆਂ ਨੂੰ ਫੜ ਲਓ ਕਿ ਨਹੀਂ?
ਕਦੇ ਹੋਇਆ ਵਾਕਿਆ ਕਦੇ ਗੋਪੀ ਬਾਈ ਨਾਲ ਐਵੇਂ ਹੋਇਆ ਵੀ ਗੱਡੀ ਲੈ ਫਿਰ ਕਿ ਉਹ ਆਪਣਾ ਇੱਕ ਯਾਰ,
ਨਹੀਂ, ਆਪਾਂ ਤਾਂ ਕਦੇ ਉਹ ਆਪਾਂ ਤਾਂ ਮੰਗ ਵੀ ਕਿਤੇ ਮਾੜੀ ਮੋਟੀ ਕੇ ਯਾਰ ਤੋਂ ਖਾ ਲਈ, ਆਪਾਂ ਪੱਕੇ ਵਾਲੇ ਨਹੀਂ।
ਮੇਰਾ ਇੱਕ ਯਾਰ ਹੈ ਗੋਪੀ ਬਾਈ, ਗੱਲ ਰੋਕਦਾ, ਮੇਰਾ ਇੱਕ ਯਾਰ ਹੈ, ਉਹ ਕਦੇ ਉਹਦੀ ਆਵਾਜ਼ ਪੂਰੀ ਐ ਖਿੜਿਆ ਹੋਵੇ ਪਤਾ ਤਾਂ ਲੱਗ ਹੀ ਜਾਂਦਾ।
ਹਾਂ, ਉਦੋਂ ਬੀਂਡੇ ਵਾਂਗੂ ਵੇਖੂ, ਅੱਜ ਤਾਂ ਰਾਗ ਫੁੱਲੂ।
ਤੇ ਜਦੋਂ ਜਦੋਂ ਉਹਨੂੰ ਕਹੇ ਕਹੀਏ ਕਿਵੇਂ, ਕਹਿੰਦਾ ਨਾ ਵੀ ਕੋਈ ਖਵਾ ਗਿਆ ਸੀ, ਖਾਂਦਾ ਪੱਕੀ ਹੈ।
ਹਾਂ, ਨਹੀਂ ਨਹੀਂ, ਆਪਾਂ ਪੱਕੇ ਪੁੱਕੇ ਤਾਂ ਨਹੀਂ ਬਾਈ ਕੁਛ ਵੀ ਖਾਂਦੇ, ਸ਼ਰਾਬ ਤਾਂ ਆਪਾਂ ਟੱਚ ਕਰਕੇ ਵੀ ਨਹੀਂ ਵੇਖੀ, ਠੀਕ ਆ।
ਹੂੰ ਹੂੰ
ਫੀਮ ਜੇ ਕੋਈ ਯਾਰ ਮਿੱਤਰ ਆ ਗਿਆ, ਜਿਵੇਂ ਉਹ ਕਹਿੰਦੇ ਹੁੰਦੇ ਆ, ਆਪਾਂ ਤਾਂ ਮੰਗਮੇ ਟੱਟੂ ਦੇ ਸ਼ਿਕਾਰੀ ਆ, ਕਿਤੇ ਮਾੜੀ ਮੋਟੀ ਉਂਗਲ ਚੱਟ ਲਈ, ਪੱਕੀ ਨਹੀਂ ਖਾਧੀ ਬਈ, ਹਨਾ। ਤੇ ਬਾਕੀ ਬਈ ਉਹ ਆਪਣਾ ਪੋਸਤ ਫੀਮ ਨਾ ਜੇ ਖੁੱਲ ਜੇ ਤਾਂ ਪੰਜਾਬ ਦੀ ਜਵਾਨੀ ਬਚੇ।
ਤੇ ਹੂੰ
ਤਾਂਗੋਂ ਮੈਂ ਵੱਡੇ ਪੁਲਿਸ ਵਾਲੇ ਸਾਹਿਬ ਬਹਾਦਰਾਂ ਨੂੰ ਬੇਨਤੀ ਕਰਦਾ ਬਈ ਚਿੱਟੇ ਵਾਲੇ ਫੜ ਲਓ ਯਾਰ, ਹਨਾ।
ਜੇ ਕੋਈ ਚਿੱਟੇ ਵਾਲੇ ਫੜ ਲਓ।
ਚਿੱਟਾ ਤਾਂ ਬਈ ਯਾਰ ਬਾਹਲੀ ਗੰਦੀ ਚੀਜ਼ ਆ
ਤੇ ਕਈ ਵਾਰੀ ਗੋਪੀ ਬਈ ਫੜ ਕੇ ਇਹ ਚੀਜ਼ਾਂ ਪਾ ਚਿੱਟਾ ਦਿੰਦੇ, ਉਹ ਉਹ ਕੀ ਚੀਜ਼ ਹੈ?
ਯਾਰ। ਉਹ ਤਾਂ ਆਪਾਂ ਹੁਣ ਕਾਨੂੰਨ ਆਪਾਂ ਜਾਣਦੇ ਨਹੀਂ, ਜੇ ਇੰਨਾ ਜਾਣਦੇ ਹੁੰਦੇ ਤਾਂ ਆਪਾਂ ਫਿਰ ਕਾਨੂੰਨ ਗੋਣਾ ਲੱਗੇ ਹੁੰਦੇ ਕਿ ਨਹੀਂ।
ਹੂੰ ਵੀ ਤੇ ਮੈਂ ਕਹਿੰਦਾ ਕੱਲ ਨੂੰ ਜਦੋਂ ਮੈਂ ਐਂਟਰ ਕੀਤਾ, ਮੈਂ ਕਿਹਾ ਯਾਰ ਜੱਟ ਤਾਂ ਸਿੱਧਾ ਸਾਦਾ, ਪਰ ਖੁਸ਼ੀ ਬੜੀ ਹੋਈ ਵੇਖ ਕੇ।
ਹੂੰ
ਥੋੜਾ ਟੌਪਿਕ ਚੇਂਜ ਕਰਦੇ ਆ, ਇਹ ਚੀਜ਼ਾਂ ਕਿਸੇ ਨੇ ਨਹੀਂ ਕੀਤੀਆਂ ਹੋਣੀਆਂ।
ਹੂੰ ਹੂੰ
ਗੋਪੀ ਬਾਈ ਨੇ ਕਬੂਤਰ ਵੀ ਰੱਖੇ ਆ, ਘੋੜੇ ਵੀ ਰੱਖੇ ਆ, ਬੱਕਰੀਆਂ ਵੀ ਰੱਖੀਆਂ, ਕੁੱਤੇ ਵੀ ਰੱਖੇ ਆ, ਕਬੂਤਰ ਵੀ ਰੱਖੇ ਆ, ਹਜੇ ਜਿੰਨਾ ਕੁ ਮੈਂ ਦੇਖਿਆ। ਤੇ ਇਹ ਇਹ ਬਾਈ ਪਹਿਲਾਂ ਤੋਂ ਸ਼ੌਂਕ ਹੈ ਕਿ ਹੁਣ ਜਿਵੇਂ ਵੀਡੀਓ ਕਰਨ ਲੱਗੇ
ਸ਼ੌਂਕ ਹੀ ਆ ਬਾਈ ਆਪਾਂ ਨੂੰ। ਇੱਧਰ ਹੀ ਫੜਾ ਜਾ ਬੱਚਾ, ਵਿੱਚ ਹੀ ਪੀ ਜਾਣਗੇ।
ਤੇ ਹੁਣ ਸ਼ੌਂਕ ਜਾਗਿਆ ਜਦੋਂ ਨਵੇਂ ਨਵੇਂ ਬੰਦਿਆਂ ਨੂੰ ਮਿਲੇ ਹੋ, ਕਿ ਪਹਿਲਾਂ ਤੋਂ ਸ਼ੌਂਕ ਹੈ ਜੀ?
ਨਹੀਂ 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 ਬਾਈ, ਜਿਹੜੇ ਆਪਣੇ ਕਬੂਤਰ ਹੈ ਤਾਂ ਜਮਾਂ ਹੀ ਮੈਂ ਨਿੱਕਾ ਜਿਹਾ ਸੀਗਾ, ਦਸ ਕੁ ਸਾਲ ਦਾ, ਉਦੋਂ ਦਾ ਹੀ ਇਹ ਸ਼ੌਂਕ।
ਹੂੰ ਹੂੰ
ਉਦੋਂ ਬਾਅਦ ਬਈ ਥੋੜਾ ਚਿਰ ਬਾਅਦ ਹੀ ਘੋੜੀਆਂ ਲੈ ਲਈਆਂ ਜੀ, ਫਿਰ ਘੋੜੀਆਂ ਦੇ ਨਾਲ ਇੱਕ ਦੋ ਬਰਬਰੀ ਬੱਕਰੀਆਂ ਰੱਖ ਲਈਆਂ ਸੀ ਬਸ।
ਹੂੰ ਇਹ ਬਰਬਰੀ ਹੈ? ਬਰਬਰੀ, ਹਾਂ।
ਹਾਂ, ਬਰਬਰੀ ਬੱਕਰੇ ਆ ਬਾਈ ਦੋਨੇ ਸ਼ੌਂਕ ਨਾਲ ਰੱਖੇ, ਇੱਕ ਬੀਟਲ ਬੱਕਰਾ।
ਹੂੰ ਅੱਛਾ, ਬੀਟਲ। ਇੱਕ ਤੋਤਾ ਕਿਹੜਾ ਨਵਾਂ ਆਇਆ ਇੱਕ, ਉਹ ਕਹਿੰਦੇ ਉਹ ਵੀ ਬਹੁਤ ਚੱਲਦਾ।
ਹਾਂ, ਉਹ ਤੋਤਾਪੁਰੀ, ਉਹ ਨਹੀਂ ਆਪਣੇ ਇੱਧਰ ਘੱਟ ਆ ਬਈ, ਆਪਣੇ ਬੀਟਲ ਬੂਟਲ ਹੀ ਆ ਇੱਥੇ ਆਈ ਹੋਣਾ।
ਹਾਂ, ਤੋਤਾਪੁਰੀ ਲੈ ਆਓ, ਲੈ ਆਓ, ਕਹਿੰਦੇ ਕੋਈ ਨਹੀਂ, ਦੇਸੀ ਇੰਟਰਵਿਊ ਚੱਲਣ ਦਿਓ ਦੇਸੀ ਤਰੀਕੇ ਨਾਲ।
ਕੁਛ ਨਹੀਂ ਹੁੰਦਾ, ਵਿੱਚ ਹੀ ਚਾਹ ਪੀਓ, ਐ ਕੀ ਹੁੰਦਾ, ਆਪਣੀਆਂ ਜੱਟਾਂ ਦੀਆਂ ਗੱਲਾਂ ਕਿ ਨਹੀਂ ਬਾਈ।
ਸਹੀ ਹੈ, ਸਹੀ।
ਇਹ ਬਾਈ ਨਾ ਜੇ ਤਾਂ ਹੁਣ ਆਪਾਂ ਆਪਾਂ ਤਾਂ ਪਾਲੀ ਹਾਸੇ ਗੱਲ ਹਨਾ, ਮੰਨ ਕੇ ਚੱਲ ਇਹ ਗੱਲ ਹਾਸੇ ਵਾਲੀ ਨਹੀਂ, ਇਹ ਗੱਲ ਬਹੁਤ ਵੱਡੀ ਸੋਚਣ ਵਾਲੀ ਆ।
ਹੂੰ ਹੂੰ
ਜਿਹੜਾ ਚਿੱਟਾ ਨਾ, ਉਹਨੇ ਪੰਜਾਬ ਦੇ ਅੱਧੇ ਮੁੰਡੇ ਬਈ ਖਤਮ ਕਰਤੇ, ਪੰਜਾਬੀ ਦਾ ਸ਼ਬਦ ਆ ਖੱਸੀ ਕਰਤੇ, ਜਦੋਂ ਸਪਰਮ ਹੈ ਨਹੀਂ ਉਹਨਾਂ 'ਚ ਹਨਾ।
ਹੂੰ ਹੂੰ
ਜਦੋਂ ਬਈ ਲਾਦ ਦੀ ਹਰੇਕ ਨੂੰ ਲੋੜ ਆ ਸੋਹਣਿਆ ਵੀਰਾ ਹਨਾ, ਅਗਲਾ ਲਾਦ ਮਾਰੇ ਹੀ ਭੱਜਦਾ।
ਲੋੜ ਹੈ, ਬਹੁਤ ਬੁਰੇ ਹਾਲਾਤ ਆ।
ਜਦੋਂ ਡਾਕਟਰਾਂ ਕੋਲੇ ਜਾਂਦੇ ਆ ਬਈ ਹਨਾ, ਡਾਕਟਰ ਕਹਿੰਦੇ ਆਈ ਵੀ ਐਫ ਕਰਾ ਲਓ, ਉੱਥੇ ਆਪਾਂ ਬਈ ਜਦੋਂ ਆਪਣੇ 'ਚ ਕਰੰਟ ਹੀ ਹੈ ਨਹੀਂ ਹਨਾ, ਤੇ ਫਿਰ ਆਈ ਵੀ ਐਫ ਬਈ ਕੀ ਪਤਾ ਭਈਏ ਦਾ ਰੱਖਣਗੇ ਕਿ ਅੰਗਰੇਜ਼ ਦਾ ਰੱਖਣਗੇ ਸਪਰਮ।
ਹੂੰ ਹੂੰ
ਪੰਜਾਬ ਦੀ ਨਸਲ ਕੁਸੀ ਹੋ ਰਹੀ ਆ।
ਅਸੀਂ ਅੱਜ ਹੀ ਇਸ ਚੀਜ਼ ਤੇ ਇੰਟਰਵਿਊ ਕਰਨ, ਅੱਜ ਇਸ ਗੱਲ ਤੇ ਇੰਟਰਵਿਊ ਕਰਨ ਆਏ ਸੀ, ਪਰ ਸਬੱਬ ਵੇਖ ਲਓ ਤੁਹਾਡੇ ਵੱਲ ਆਇਆ। ਅੱਜ ਸਾਡੀ ਇੰਟਰਵਿਊ ਕੋਈ ਡਾਕਟਰ ਨਾਲ ਇਸੇ ਟੌਪਿਕ ਤੇ ਸੀ, ਆਈ ਵੀ ਐਫ ਟੌਪਿਕ ਤੇ।
ਹਾਂ ਹਾਂ ਹਾਂ
ਤੇ ਗੋਪੀ ਬਾਈ, ਗੱਲਾਂ ਵਿਕਦੀਆਂ, ਗੱਲਾਂ ਵਿਕਦੀਆਂ, ਸਿਆਣੇ ਕਹਿੰਦੇ ਵੀ ਉਹਦੀਆਂ ਤਾਂ ਗੱਲਾਂ ਹੀ ਵਿਕਦੀਆਂ, ਵੀ ਗੱਲਾਂ ਗੱਲਾਂ ਦੀ ਖੱਟੀ ਖਾਈ ਜਾਂਦਾ।
ਨਹੀਂ ਕਿਵੇਂ ਬਈ? ਨਹੀਂ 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 ਬਈ, ਗੱਲਾਂ ਦੀ
ਗੋਪੀ ਬਾਈ ਪਹਿਲਾਂ ਇੱਕ ਵਾਰੀ ਜ਼ਿੰਦਗੀ 'ਚ ਉਛਾਲ ਆਇਆ, ਫਿਰ ਮੈਂ ਕੁਝ ਵੀਡੀਓ ਵੇਖੀਆਂ ਵੀ ਕਈ ਲੋਕਾਂ ਨੇ ਵਿਰੋਧਤਾ ਹੀ ਬੜੀ ਕੀਤੀ ਜਦੋਂ ਬਾਈ ਬਾਦਲ ਦੀ ਗੱਲ ਹੋਈ, ਸੁਖਬੀਰ ਬਾਦਲ ਦੀ, ਹਨਾ।
ਜਦੋਂ ਬਈ ਪਤਾ ਨਹੀਂ ਨਹੀਂ ਇੱਕ ਮੈਂ ਤੈਨੂੰ ਹੋਰ ਗੱਲ ਦੱਸਦਾ, ਜਦੋਂ ਤੇਰੀ ਕੋਈ ਵੀ ਇਨਸਾਨ ਆ, ਜਦੋਂ ਤੇਰੀ ਵਿਰੋਧਤਾ ਹੋਣ ਲੱਗ ਪਈ ਨਾ,
ਹੂੰ ਹੂੰ, ਤਾਂ ਸਮਝ ਲਓ ਚੜ੍ਹਾਈ ਵੱਧ ਗਈ।
ਬਸ ਤੂੰ ਬਈ ਸਮਝ ਲੈ ਹੁਣ ਰੱਬ ਨੇ ਤੇਰੀ ਬਾਂਹ ਫੜ ਲਈ ਹੈ।
ਹਾਂ, ਫੜ ਲਈ ਹੈ।
ਆਹ ਸਾਡਾ ਸੱਜਣ ਵੀ ਆ ਗਿਆ ਦੂਜਾ, ਇਹ ਸਪਰੇਅ ਤੇ ਡਿਊਟੀ ਅੱਜ ਸਾਰੇ ਦਿਨ ਦੀ।
ਹੂੰ। ਉਹ ਕੱਲੀ ਮਤਲਬ ਉਹਦੀ ਤਾਂ ਨੀ ਲਾਈ ਖੜੇ ਕਿਤੇ ਗੋ ਕੱਲੀ ਉਹੀ ਤਾਂ ਨਹੀਂ ਕੰਮ ਕਰੀ ਜਾਂਦਾ ਉਹਦਾ ਤਾਂ ਵਿਚਾਰਾ।
ਕਿਵੇਂ ਬਈ? ਨਹੀਂ ਨਹੀਂ ਬਈ, ਉਹ ਅੱਜ ਸਪਰੇਅ ਕਰਦਾ ਹੀ ਵੱਟਾਂ ਤੇ ਰਾਉਂਡ ਅਪ।
ਡਿਊਟੀਆਂ ਵੰਡੀਆਂ ਹੁੰਦੀਆਂ, ਮਤਲਬ ਆਹ ਕੰਮ ਹੈ ਨਾ।
ਹਾਂ, ਤੇ ਬਾਪੂ ਦੀ ਡਿਊਟੀ ਅੱਜ ਗਾਂ ਕੱਦੂ ਕਰਤਾ ਮੱਕੀ ਵਾਲੇ ਦਾ।
ਅੱਛਾ, ਮੱਕੀ ਜਿਹੜਾ ਅਚਾਰ ਪਾਇਆ ਹੁਣ।
ਹਾਂ, ਤੇ ਜਿਹੜਾ ਹੈਗਾ ਮੁੰਡਾ ਆਪਣੇ ਨਾਲ ਕੰਮ ਕਰਦਾ, ਉਹਦੀ ਡਿਊਟੀ ਆ, ਉਹ ਅੱਜ ਕੱਖ ਕੱਢੀ ਜਾਂਦਾ। ਤੇ ਮੇਰੀ ਡਿਊਟੀ ਸੀਗੀ ਅੱਜ ਘਰੇ ਪੱਠੇ ਪੁੱਠੇ ਪਾਉਣ ਦੀ ਤੇ ਪਸ਼ੂ ਨਮਾਉਣ।
ਹੂੰ।
ਮੇਰੀ ਤਾਂ ਪਸ਼ੂਆਂ ਦੀ ਡਿਊਟੀ ਹੁੰਦੀ ਆ। ਸਹੀ, ਆਪਾਂ ਨੂੰ ਸ਼ੌਂਕ ਹੀ ਇਹ, ਆਪਣੇ ਬਿਨਾਂ ਬਈ ਆਉਂ ਕੋਈ ਨਮਾ ਧਵਾ ਨਹੀਂ ਸਕਦਾ।
ਅੱਛਾ, ਪੱਕਾ ਹੀ ਮਤਲਬ ਪੂਰਾ ਏਕੜ ਲੱਗ ਪਏ। ਮੈਂ ਵੀ ਜਦੋਂ,
ਮੈਂ ਤੈਨੂੰ ਦੱਸਤਾ ਵੀ ਜਿਹੜਾ ਕੰਮ ਯਾਰ ਜਿਉਣੇ ਮੋੜ ਨੇ ਕਰ ਦੇਣਾ, ਉਹ ਚਤਰਾ ਨਹੀਂ ਕਰਦਾ।
ਹਾਂ, ਮੈਨੂੰ ਗਾਲਾਂ ਤਾਂ ਬਹੁਤ ਪੈਂਦੀਆਂ, ਮੈਂ ਵੀ ਹਫਤੇ 'ਚ ਇੱਕ ਕੁ ਦਿਨ ਹੀ ਲਾਉਂਦਾ ਹੁੰਦਾ, ਫਿਰ ਉਹ ਕਰਕੇ ਚੰਦਰਾ ਨਹੀਂ ਮਾਰ ਸਕਦਾ।
ਠੀਕ ਹੈ ਨਾ? ਪਹਾੜੀ ਤੋਂ ਹਾਂ, ਪਹਾੜੀ ਤੋਂ ਛਾਲ ਤਾਂ ਜਿਉਣਾ ਮੋੜ ਮਾਰੂਗਾ, ਚਤਰਾ ਦਾ ਬਚਾ ਜੂਗਾ ਬਈ। ਇਹ ਜਿਹੜੇ ਪਸ਼ੂ ਆ ਨਾ, ਕੋਈ ਵੀ ਆ, ਚਾਹੇ ਬੱਕਰੀ ਤੇ ਲਾ ਲਾ, ਕਬੂਤਰ ਤੇ ਵੀ ਲਾ ਲਾ, ਇਹ ਤੇਰੀ ਆਪ ਦੀ ਸਮਾਈ ਬਣਾਣੀ ਵੱਜਦੇ।
ਹੂੰ
ਚਿੱਟੇ ਪਾ ਕੇ ਜਾਨਵਰ ਨਹੀਂ ਪਲਦੇ।
ਹੂੰ।
ਚਿੱਟੇ ਪਾਉਣੇ ਵੀ ਆ ਜਦੋਂ ਜਾਂਦੇ ਆ, ਟੌਰ ਕੱਢ ਕੇ ਜਾ ਵੜੇ, ਪਰ ਆ ਕੇ ਬਈ ਕੱਪੜੇ ਲਾ ਕੇ ਲਾ।
ਹਾਂ, ਬਾਈ ਨੇ ਵੇਖ ਲਓ, ਬਾਈ ਨੇ ਉਹੀ ਕੱਪੜਿਆਂ 'ਚ ਕਿਹਾ, ਕਹਿੰਦਾ ਜੇ ਜੱਟਾਂ ਦੇ ਫਿਰ ਕੀ, ਸਾਡੀ ਪਛਾਣ ਹੀ ਇਹੀ, ਤੇ ਉਸੇ ਕੱਪੜਿਆਂ 'ਚ ਹੀ ਵੇਖ ਲਓ ਇੰਟਰਵਿਊ ਕੀਤੀ ਹੈ।
ਉਹ ਬਈ ਉਹ ਜਿਵੇਂ ਉਹ ਬਾਈ ਨਹੀਂ, ਉਹ ਕਿਹੜਾ ਹਰਫ ਚੀਮਾ ਹੀ ਆ ਨਾ, ਉਹ ਉਹਦਾ ਗਾਣਾ ਨਹੀਂ ਉਹ ਖਣੀ ਕੀ, ਉਹ ਹੁਣ ਕੁੜੀ ਆਦੀ ਹੁੰਦੀ ਹੈ ਖਣੀ, ਇਹ ਤੁਹਾਡਾ ਐਟੀਟਿਊਡ ਖਣੀ ਕਿਵੇਂ ਜਿਹਾ ਗਾਣਾ ਜਾਂ ਮੈਂ ਸੁਣਦਾ ਹੁੰਦਾ ਗੱਡੀ ਜਾਂਦਾ, ਮੈਂ ਭੁੱਲ ਗਿਆ।
ਹਾਂ, ਹਰਫ ਚੀਮਾ। ਹੂੰ ਹੂੰ।
ਲਾਈਫ ਸਟਾਈਲ ਉਹ ਕਹਿੰਦੀ ਹੁੰਦੀ ਹੈ।
ਅੱਛਾ,
ਉਹ ਬਈ ਸਾਡਾ ਤਾਂ ਇਹੀ ਲਾਈਫ ਸਟਾਈਲ ਆ ਹਨਾ, ਜਦੋਂ ਚੱਤੋ ਪੈਰ ਆਪਾਂ ਰਹਿਣੇ ਹੀ ਆਏ ਆ ਹਨਾ।
ਇਹੀ ਲਾਈਫ ਸਟਾਈਲ ਹੈ। ਹਾਂ, ਤੇ ਗੋਪੀ ਬਾਈ ਜਦੋਂ ਮਕਬੂਲ ਹੋਏ ਹੋ ਸ਼ੁਰੂ ਸ਼ੁਰੂ ਤੋਂ, ਉਹ ਗੱਲਾਂ ਫਿਰ ਆਪੇ ਵਿਕਣ ਲੱਗ ਗਈਆਂ ਕਿ ਕੋਈ ਸਬੱਬ ਬਣਿਆ, ਕੋਈ ਸੱਜਣ ਮਿਲਿਆ, ਵੀਡੀਓ ਪਈ?
ਹੂੰ। ਨਹੀਂ ਬਈ, ਸਭ ਸਭ ਤੋਂ ਵੱਡਾ ਹੁੰਦਾ ਮਹਾਰਾਜ।
ਹੂੰ
ਮਹਾਰਾਜ ਨੇ ਗੱਲਾਂ ਤਾਂ ਪਹਿਲੇ ਦਿਨੋਂ ਹੀ ਆਉਂਦੀਆਂ ਸੀਗੀਆਂ, ਸਿਆਣਪ ਵੀ ਬਹੁਤ ਸੀਗੀ, ਪਰ ਵਿੱਚ ਦੀ ਸਿਆਣਪ ਘੁਲ ਵੀ ਗਈ ਸੀਗੀ।
ਹੂੰ ਹੂੰ ਹੂੰ
ਬਹੁਤ ਡੇਗੇ ਵੀ ਆਏ ਤੇ ਬਹੁਤ ਚੜ੍ਹਾਅ ਵੀ ਆਏ ਹਨਾ। ਤੇ ਵੈਸੇ ਤਾਂ ਬਈ ਕਈ ਤਾਂ ਸਾਡੇ ਰਿਸ਼ਤੇਦਾਰ ਵੀ ਤੇ ਮੰਨ ਕੇ ਚੱਲ ਸਾਡੇ ਪਿੰਡ ਦੇ ਵੀ ਕਹਿੰਦੇ ਇਹ ਤਾਂ ਕਮਲਾ ਤੁਹਾਡਾ ਮੁੰਡਾ।
ਹੂੰ। ਸ਼ਦਾਈ ਹੈ, ਗੱਲਾਂ ਉਹੀ ਮਾਰੀ ਜਾਂਦਾ।
ਹਾਂ, ਕਮ ਕਮਲਾ ਆਖ ਦਿੰਦੇ ਸੀਗੇ।
ਹਾਂ
ਮੈਨੂੰ ਘਰ ਦੇ ਵੀ ਲੜਨ ਲੱਗ ਪੈਂਦੇ ਸੀ। ਮੇਰਾ ਪਿਓ ਆਂਦਾ ਸੀਗਾ, ਯਾਰ ਤੂੰ ਨਾ ਬੋਲਿਆ ਕਰ ਐਵੇਂ, ਕਿਸੇ ਨੂੰ ਮੱਤ ਦੇ ਕੇ ਤੂੰ ਕੀ ਲੈਣਾ।
ਹਾਂ, ਵੀ ਕਈ ਵਾਰੀ ਕਹਿ ਹੀ ਦਿੰਦੇ।
ਪਰ ਜਦੋਂ ਫਿਰ ਬਾਬੇ ਨੇ ਬਾਂਹ ਫੜੀ ਨਾ ਸੋਹਣਿਆ ਵੀਰਾ, ਫਿਰ ਪਹਿਲਾਂ ਮੈਂ ਸਰਪੰਚਾਂ ਦੀ ਵੀਡੀਓ ਕਰੀ ਸੀਗੀ ਪਹਿਲੋਂ ਪਹਿਲ ਬਾਈ ਰਾਜਵੀਰ ਦੇ ਚੈਨਲ ਤੇ ਹੈਂ।
ਹੂੰ। ਅੱਛਾ, ਸਟਾਰਟਿੰਗ ਦੇ। ਓਕੇ ਓਕੇ।
ਤੇ ਉਹ ਜਦੋਂ ਬਾਈ ਸੱਚੀਆਂ ਦੱਸੀਆਂ ਨਾ ਸਰਪੰਚਾਂ ਨਾਲ ਵੀ ਲੋਕ ਐਂ ਕਰਦੇ ਐਂ, ਤੇ ਮੈਨੂੰ ਬਾਈ ਬਹੁਤ ਸਰਪੰਚਾਂ ਦੇ ਫੋਨ ਆਏ ਵੀ ਕਹਿੰਦੇ ਲੋਕ ਕਰਦੇ ਐ, ਤੇ ਬਈ ਕਰਦੇ ਵੀ ਆ।
ਉਹ ਚੱਲੀ ਬਹੁਤ। ਹੂੰ, ਸੱਚ ਸੀ ਉਹ।
ਹਾਂ, ਸਰਪੰਚ ਨੂੰ ਤਾਂ ਬਈ ਉਹ ਜਿਵੇਂ ਆਪਣੇ ਇੱਕ ਪਿੰਡਾਂ ਦੀ ਕਹਾਵਤ ਆ, ਰੜੀ ਕਰ ਦਿੰਦੇ ਆ ਜਮਾਂ ਹਨਾ, ਹੈਗੀ ਨਾ ਪਿੰਡਾਂ ਦੀ ਕਹਾਵਤ ਬਈ। ਇੱਥੇ ਆਪਾਂ ਗਲਤ ਆ, ਆਪਾਂ ਉਹਦਾ ਨੁਮਾਇੰਦਾ ਚੁਣ ਚੁਣਨਾ ਪਿੰਡ ਦਾ, ਚਾਹੇ ਪਿੰਡ ਦਾ ਚੁਣਨਾ ਚਾਹੇ ਇਲਾਕੇ ਦਾ।
ਹੂੰ
ਇੱਕ ਬੋਤਲ ਪਿੱਛੇ ਵਿਕਣ ਲੱਗਿਆ ਯਾਰ ਆਪਾਂ।
ਹੂੰ
ਜਦੋਂ ਬੋਤਲ ਬੋਤਲ ਕਰਕੇ ਬਈ ਅਗਲਾ ਘਰ ਆਪਦਾ ਉਜਾੜੂ, ਤੀਹ ਪੈਂਤੀ ਲੱਖ ਲਾਊ, ਫਿਰ ਉਹਦੇ ਤੋਂ ਵਿਕਾਸ ਨਾ ਭਾਲੋ।
ਹੂੰ।
ਅਗਲੇ ਨੇ ਵੀ ਬਈ ਆਪਦਾ ਪੂਰਾ ਕਰਨਾ ਹੀ ਆ।
ਆ ਫਿਰ ਜਿੰਨੇ ਘਰ ਲਾਇਆ ਤਾਂ ਉਹਨੇ ਪੂਰਾ ਕਰਨਾ ਹੀ ਆ।
ਹਾਂ, ਫੇਰ ਬਈ ਉਹ ਵੀ ਜੇ ਕਿਤੇ ਮਾੜੀ ਜਿਹੀ ਔਂਟੀ ਅੜ ਜੇ ਥਾਣੇ ਕਚਹਿਰੀ ਜਾਣਾ ਪਵੇ, ਹੱਥ ਨੇ ਉਹ ਵੀ ਪਕੌੜਿਆਂ ਨਾਲ ਭਾਲਦਾ, ਵਿੱਚ ਦੇ ਨਾਲ ਭਾਲਣੀ ਆ ਬਈ ਅਗਲੇ ਨੇ ਵੀ।
ਸੱਚ ਹੈ ਬਈ, ਹੁਣ ਮੈਂ ਸਰਪੰਚ ਬਣਿਆ, ਹੁਣ ਮੈਨੂੰ ਇਹ ਚੀਜ਼ਾਂ ਪਤਾ ਲੱਗਦੀਆਂ ਕਿ ਥਾਣਿਆਂ 'ਚ ਸਰਪੰਚਾਂ ਨੂੰ ਸਲੂਟ ਕਿਉਂ ਵੱਜਦਾ।
ਹਾਂ, ਸਰਪੰਚਾਂ ਨੂੰ ਵੰਗਾਰ ਵੀ ਪੈਂਦੀ ਆ ਬਈ।
ਮੈਂ ਕਿਹਾ ਵੀ ਅੱਗੇ ਉਹੀ ਗੱਲ ਹੈ ਨਾ, ਉਹ ਹੁਣ ਉਹ ਜਰੀਆ ਹੁੰਦਾ ਇੱਕ ਚੀਜ਼ ਦਾ, ਸਮਝੀਏ ਆਪਾਂ ਨੂੰ ਉਸ ਚੀਜ਼ ਨੂੰ।
ਤੇ ਬਾਈ ਹੋਰ ਕੋਈ ਚੀਜ਼ਾਂ?
ਪਰ ਇੱਕ ਗੱਲ ਆ, ਸਰਪੰਚ ਅਕਾਲੀਆਂ ਦੀ ਸੀ ਬਾਈ।
ਹਾਂ, ਆ ਇੱਥੇ ਮੈਂ ਆਉਣ ਲੱਗਾ ਸੀ, ਅੱਜ ਵੀ ਗੋਪੀ ਅਕਾਲੀਆਂ ਨਾਲ ਹੀ ਠੋਕ ਕੇ।
ਹਾਂ ਨਹੀਂ ਨਹੀਂ ਠੋਕ ਕੇ ਨਹੀਂ ਬਾਈ, ਆਪਾਂ ਤਾਂ ਆਪਾਂ ਆਪਣੇ ਲਵ you ਹਰੇਕ ਨਾਲ ਆ, ਸਰਕਾਰ ਕੋਈ ਨਹੀਂ ਮਾੜੀ ਹੁੰਦੀ।
ਉਵੇਂ ਨਹੀਂ, ਚਲੋ ਇੱਕ ਹੁੰਦਾ। ਹਾਂ
ਜਿਹੜੇ ਮੂਰ ਮੁੱਖ ਮੰਤਰੀ ਨਹੀਂ ਕੋਈ ਵੀ ਮਾੜਾ ਹੁੰਦਾ, ਜਿਹੜੇ ਉਹਦੇ ਨੁਮਾਇੰਦੇ ਹੁੰਦੇ ਨਾ ਮੂਹਰਲੇ, ਉਹ ਮਾੜੇ ਹੋ ਜਾਂਦੇ ਆ
ਹਾਂ ਹਾਂ ਬਾਦਲ ਸਾਹਿਬ ਦਾ ਰਾਜ ਤਾਂ ਤੁਸੀਂ ਬੜਾ ਨੇੜੇ ਭੋਗਿਆ, ਮਤਲਬ ਆਹ ਸੜਕ ਸਿੱਧੀ ਗਿੱਦੜਵੇ ਰਾਹ ਤੇ ਬੈਠੇ ਹੋ ਬਾਦਲਾਂ ਦੇ।
ਬਾਈ। ਬਾ ਹਾਂ ਬਾਦਲ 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 ਕਿਆਂ ਨੂੰ ਨਾ ਲੋਕ ਪਤਾ ਕਾਹਤੋਂ ਯਾਦ ਕਰਦੇ ਆ?
ਹੂੰ
ਬਾਦਲ ਕਿਆਂ ਨੇ ਬਾਈ ਸਾਡੇ ਇਲਾਕੇ ਤੇ ਗੁਣ ਕਰਿਆ, ਸਾਡੇ ਸੀਰਦਾਣੇ ਨਹੀਂ ਹੁੰਦੇ ਸੀਗੇ, ਨਰਮੇ ਹੋਣੋਂ ਹਟ ਗਏ। ਮੇਰੇ ਆਪ ਯਾਦ ਆ ਬਾਈ, ਅਸੀਂ ਪੰਜ ਕਿੱਲੇ ਜੰਤਰ ਬੀਜਿਆ ਤੇ ਭਾਂ ਉਹ ਪਹਿਲਾਂ ਤਾਂ ਮਸਾਂ ਟੋਕਿਆਂ ਨਾਲ ਵੱਢਿਆ, ਫਿਰ ਉਹਦੀਆਂ ਸੱਥਰੀਆਂ ਪਾਈਆਂ, ਫਿਰ ਉਹ ਵਿਚਾਲਿਓਂ ਵੱਢਿਆ ਉੱਤੋਂ ਉੱਤੋਂ, ਫਿਰ ਉਹ ਗਾਹ ਕੇ ਕੱਢਿਆ।
ਹੂੰ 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 ਹੂੰ
ਜਦੋਂ ਇਹ ਲਾਸਟ ਤੇ ਵੇਚਣ ਗਏ ਉੱਨੀ ਸੌ ਨੂੰ ਕੁਆਂਟਲ ਵਿਕਿਆ ਬਾਈ।
ਤੇ ਕਿੰਨਾ ਹੋਇਆ ਸੀ ਕਿੱਲੇ 'ਚ?
ਉਹ ਕਹਣੀ ਢਾਈ ਕੁਆਂਟਲ ਹੋਇਆ ਸੀ ਕਿੱਲੇ ਦਾ। ਵੇਖ ਲਾ ਹੁਣ ਤੂੰ, ਉੱਨੀ ਤੇ ਉੱਨੀ ਅਠੱਤੀ, ਚਾਰ ਹਜ਼ਾਰ ਦਾ, ਤੇ ਦਿਹਾੜੀ ਉਦੋਂ ਪੰਜਾਹ ਰੁਪਏ ਹੁੰਦੀ ਸੀ ਬਾਈ, ਤੇ ਦੋ ਹਜ਼ਾਰ ਦੇ ਕਿੱਲੇ 'ਚ ਦਿਹਾੜ ਕੇ ਪੈ ਗਏ ਹੁਣ ਮੈਨੂੰ ਲੱਗਦਾ ਵੀਹ ਤੀਹ ਬੰਦੇ, ਤੇ ਬਚਿਆ ਕੀ ਟੱਟੂ ਹੈ, ਬਚਿਆ ਟੱਟੂ, ਇੱਕ ਪੰਜਾਬੀ ਦੀ ਕਹਾਵਤ ਆ।
ਚਾਰ ਹਜ਼ਾਰ ਦਾ। ਅਠੱਤੀ। ਹਾਂ, ਤੇਲ ਤੂਲ ਇਹ ਸ਼ਬਦ ਬੜਾ ਤੁਹਾਨੂੰ।
ਤੇ ਹੁਣ ਬਾਈ ਇੱਧਰ ਮਾਰ ਝਾਤੀ, ਇੱਥੋਂ ਲੱਗ ਜਾ ਸੋਹਣਿਆ ਵੀਰਾ, ਸਾਰੀ ਬਾਸਮਤੀ ਖੜੀ ਆ ਹਨਾ, ਧਰਮ ਨਾਲ ਬੇਇੱਜ਼ਤੀ ਸੱਪ ਨਹੀਂ ਟੱਪਦਾ।
ਹੂੰ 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 ਸਾਰੀ ਝੋਨਾ ਹੀ ਖੜਾ ਹੈ।
ਇਹ ਕਿਹਦੀਆਂ ਮਿਹਰਬਾਨੀਆਂ ਬਾਦਲ ਵਾਲਿਆਂ ਦੀਆਂ, ਅਸੀਂ ਤਾਂ ਯਾਦ ਕਰਦੇ ਆਂ ਬਾਈ।
ਹੂੰ ਹੂੰ ਗੋਪੀ ਨੂੰ ਚਾਹਣ ਵਾਲੇ ਬਲੈਰੋ ਚ ਵੇਖ ਕੇ ਹੱਥ ਕਰ ਰਹੇ ਆ।
ਹਾਂ ਇਹ ਤਾਂ ਬਾਈ ਇੱਥੇ ਬਾਬੇ ਦੀ ਕਿਰਪਾ, ਜਿੱਦੇ ਬਾਹਰ ਆ ਕੇ ਰੰਗ ਹੀ ਲੱਗੇ ਰਹਿੰਦੇ ਆ।
ਹਾਂ, ਗੱਡੀ ਸਲੋ ਕਰਕੇ ਤੁਹਾਨੂੰ ਬੁਲਾ ਕੇ ਗਏ ਆ।
ਹਾਂ ਹਾਂ
ਹੋਰ ਬਾਈ ਗੋਪੀ ਫਿਰ?
ਇਹ ਪਿਆਰ ਆ ਬਾਈ ਦੁਨੀਆ ਦਾ ਹਨਾ।
ਹੂੰ ਨਹੀਂ, ਪੱਖ ਤੇ ਕਈ ਚੈਨਲ ਵਾਲਿਆਂ ਦੇ ਵਿਊ ਚਲਾਉਣ ਦੇ ਬਹਾਨੇ, ਚਲੋ ਆਪਾਂ ਤਾਂ ਪੋਜ਼ਿਟਿਵ ਐਂ ਕਰਨ।
ਤੇ ਵਿਰੋਧ ਕਮੈਂਟ
ਇਹਨਾਂ ਨੇ ਜਦੋਂ ਹੀ ਕਿਹਾ ਭਲਾਈਆਂ ਨੇ ਜਾਣਾ, ਮੈਂ ਕਿਹਾ ਯਾਰ ਪਹਿਲੇ ਗੋਪੀ ਕੋਲ ਚੱਲੋ। ਬਾਈ ਕਹਿੰਦਾ ਬਰਾੜ ਕੋਲ ਜਾਣਾ, ਮੈਂ ਨਾ ਬਾਈ ਗੋਪੀ ਕੋਲ ਚੱਲੋ।
ਮੈਂ ਮੈਂ ਤੈਨੂੰ ਨਾ ਗੱਲ ਦੱਸਦਾ ਬਾਈ।
ਮੈਂ ਗੱਲ ਨਹੀਂ ਆਪਣੀ ਕਦੇ ਵੀ ਹੋਈ, ਆਪਾਂ ਵੀ ਤੁਹਾਨੂੰ ਦੇਖਦੇ ਰਹਿੰਦੇ।
ਹਾਂ ਮੈਂ ਤੈਨੂੰ ਗੱਲ ਦੱਸਦਾ ਬਾਈ, ਆਹ ਨਾ ਜਿਹੜੀ ਸਾਡੇ ਆਹ ਲੱਗੀ ਆ ਆਹ ਇੱਥੇ ਇੱਟ ਖੜਵੰਜਾ ਅਕਾਲੀਆਂ ਦਾ ਰਾਜ ਸੀਗਾ, ਠੀਕ ਆ।
ਖੜਵੰਜਾ ਕਹਿੰਦੇ ਸਾਡੇ ਨੂੰ, ਖੜਵੰਜਾ। ਹੂੰ
ਤੇ ਅਸੀਂ ਉਹ ਟਾਈਮ ਮਨਪ੍ਰੀਤ ਬਾਦਲ ਨਾਲ ਸੀਗੇ, ਉਦੋਂ ਪੀਪੀ ਦੀ ਸੀਗੀ ਪਾਰਟੀ।
ਹੂੰ
ਤੇ ਨਹੀਂ ਬਈ ਸਾਡਾ ਇੱਕ ਘਰ ਸੀਗਾ, ਛੱਡ ਵੀ ਸਕਦੇ ਸੀਗੇ।
ਹੂੰ
ਤੇ ਉਦੋਂ ਸਾਡੇ ਇੱਥੇ ਨਾ ਸੰਤ ਸਿੰਘ ਬਰਾੜ ਨਹੀਂ ਜਿਹੜਾ, ਉਦੋਂ ਉਹ ਟਾਈਮ ਉਹ ਸੀਗਾ ਹਲਕਾ ਇੰਚਾਰਜ।
ਹੂੰ
ਉਦੋਂ ਬਾਅਦ ਬਾਈ ਡਿੰਪੀ ਹਰਦੀਪ ਢਿੱਲੋਂ ਲੱਗਦਾ।
ਹੂੰ
ਉਹ ਕਹਿੰਦਾ ਨਹੀਂ ਯਾਰ, ਕਹਿੰਦਾ ਮੇਰੇ ਯਾਰ ਦੇ ਮੁੰਡਿਆਂ ਦਾ ਘਰ ਆ, ਮੇਰੇ ਦਾਦੇ ਦੀ ਸੰਤ ਬਰਾੜ ਨਾਲ ਬਹੁਤ ਨੇੜਤਾ ਸੀ ਬਾਈ।
ਹੂੰ ਅੱਛਾ ਅੱਛਾ।
ਉਹ ਕਹਿੰਦਾ ਉਹਨਾਂ ਦੇ ਖੜਵੰਜਾ ਲਾਜ਼ਮੀ ਚਿਣੋ, ਤੇ ਆਹ ਪਿਆ ਬਾਈ ਚਿਣਿਆ।
ਤੇ ਇਹ ਵੇਖ ਲਓ, ਉਦੋਂ ਦੀ ਜ਼ਬਾਨ ਵੀ ਜ਼ਬਾਨ ਹੀ ਹੁੰਦੀ ਸੀ।
ਹਾਂ
ਤੇ ਗੋਪੀ ਬਈ ਅੱਜ ਦੇ ਟਾਈਮ ਲੋਕ ਭੁੱਲ ਜਾਂਦੇ ਆ, ਮਤਲਬ ਜੇ ਇੰਨਾ ਤੁਸੀਂ ਨੇੜੇ ਨਿੱਘ ਮਾਣਿਆ ਬਾਦਲ ਸਾਹਿਬ ਦਾ, ਤੇ ਲੋਕ ਭੁੱਲ ਵੀ ਜਾਂਦੇ ਆ ਕਦਰ ਕੀਮਤ, ਜਾਂ ਤੁਸੀਂ ਕੀ ਕਹੋਗੇ?
ਹਾਂ ਬਾਈ ਹੁਣ ਨਾ ਕਈ ਆਖਣਗੇ ਉਹੀ ਮਰੀ ਜਾਂਦਾ ਗੱਪ ਹਨਾ, ਕਈ ਆਖਣਗੇ ਡੱਕਿਆ ਅੱਜ ਤਾਂ।
ਹੂੰ ਹੂੰ
ਹਾਂ ਬਾਦਲ ਸਾਹਿਬ ਜਦੋਂ ਮੇਰੇ ਦਾਦੇ ਨੂੰ, ਸਤਾਬੇ ਨੂੰ ਤੇ ਗੁਰਨਾਮ ਸਿੰਘ ਨੂੰ ਵੇਖ ਲੈਂਦਾ ਸੀ ਨਾ, ਭਾਵੇਂ ਜੱਡ ਸੁਰੱਖਿਆ 'ਚ ਤੁਰਿਆ ਆਉਂਦਾ ਸੀਗਾ, ਆ ਕੇ ਜੱਫੀ ਪਾ ਲੈਂਦਾ ਸੀ।
ਹੂੰ ਇਹ ਇਹ ਸਿਫਤ
ਮੇਰੇ ਦਾਦੇ ਨੇ ਤਿੰਨ ਮਹੀਨੇ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਦੀ ਖਾਤਰ ਦਿੱਲੀ ਜੇਲ੍ਹ ਕੱਟੀ ਹੈ, ਸਿਆਸੀ ਕੈਦ, ਅਕਾਲੀ ਦਲ ਦੀ ਖਾਤਰ।
ਪੁਰਾਣੇ ਉਸ ਅਕਾਲੀ ਦਲ ਦੀ ਲਹਿਰ 'ਚ
ਹਾਂ ਉੱਨੀ ਸੌ ਇਕਹੱਤਰ ਚ।
ਵੱਡੀਆਂ ਗੱਲਾਂ ਨੇ ਨਾ, ਪਰ ਉਦੋਂ ਲੋਕ ਲੋਕਾਂ ਦੇ ਜ਼ਬਾਨ ਦੀ ਮੁੱਲ ਸੀ, ਕਦਰ ਸੀ, ਹੈ ਨਾ।
ਹਾਂ ਨਹੀਂ ਬਈ ਸਾਡੇ ਦਾ ਕੰਮ ਕਰੇ ਵੀ ਆ।
ਹੂੰ ਹੂੰ
ਸਾਡਾ ਨਾ ਚੌਦਾਂ ਕਿੱਲਿਆਂ ਦਾ ਟੱਕ ਇੱਥੇ ਬੈਕ ਸਾਈਡ ਆ, ਮੇਰੇ ਦੂਜੇ ਦਾਦੇ ਕੇ ਵਾਹੁੰਦੇ ਆ, ਮੇਰੇ ਦਾਦੇ ਹੋਰੀ ਦੋ ਭਰਾ ਸੀ ਗੁਰਨਾਮ ਤੇ ਹਰਨਾਮ।
ਹੂੰ ਹੂੰ ਹੂੰ
ਚੌਦਾਂ ਕਿੱਲਿਆਂ ਦਾ ਟਾਕਾ ਸਾਡਾ ਇੱਥੇ ਬਈ ਬੱਸ ਅੱਡੇ ਦੇ ਮਗਰਲੇ ਪਾਸੇ, ਉੱਥੇ ਦਾਣਾ ਮੰਡੀ ਮਨਜ਼ੂਰ ਹੋ ਗਈ
ਹੂੰ ਅੱਛਾ, ਉਸ ਉਸ ਪੈਲੀ 'ਚ।
ਉਹਨਾਂ ਟਾਈਮਾਂ 'ਚ।
ਅੱਛਾ।
ਜਦੋਂ ਦਾਣਾ ਮੰਡੀ ਮਨਜ਼ੂਰ ਹੋ ਗਈ ਤੇ ਕੋਈ ਪਟਵਾ ਹੁਣ ਪਟਵਾਰੀ ਤਾਂ ਬਈ ਸਾਡੇ ਮੇਰੇ ਦਾਦੇ ਵਰਗਿਆਂ ਕੋਲੇ ਚੱਤੋ ਪੈਰ ਆਉਂਦੇ ਸੀਗੇ।
ਹੂੰ
ਖਣੀ ਨੂਪ ਸਿਉਂ ਕੇ ਸਰੂਪ ਸਿਉਂ ਪਟਵਾਰੀ ਹੁੰਦਾ ਸੀ, ਪੁਰਾਣੀ ਗੱਲ ਆ, ਖਬਰਾਂ ਬਜ਼ੁਰਗ ਸੁਣਦਾ ਹੀ ਹੋਵੇ ਆਪਾਂ ਨੂੰ।
ਹਾਂ ਹੂੰ
ਉਹਨੇ ਮੇਰੇ ਦਾਦੇ ਵਰਗਿਆਂ ਨੂੰ ਦੱਸਤਾ, ਉਹ ਕਹਿੰਦਾ ਯਾਰ ਤੁਸੀਂ ਬਾਦਲ ਬਾਦਲ ਕਰੀ ਜਾਂਦੇ ਆ ਤੇ ਮੁੱਖ ਮੰਤਰੀ ਤੁਹਾਨੂੰ ਦੇ ਗਿਆ ਤੋਹਫਾ, ਉਹਦਾ ਕੀ? ਉਹ ਕਹਿੰਦਾ ਯਾਰ ਤੁਹਾਡੇ ਤਾਂ ਦਾ ਵਾਹਣ 'ਚ ਕੱਟ ਗਿਆ ਦਾਣਾ ਮੰਡੀ।
ਮੰਡੀ, ਦਾਣਾ ਮੰਡੀ ਮਨਜ਼ੂਰ ਹੋ ਗਈ।
ਤੇ ਬਈ ਗੁਰੂ ਸਰ ਆਉਣਾ ਸੀਗਾ ਬਾਦਲ ਸਾਹਿਬ ਨੇ, ਤੇ ਇੱਥੋਂ ਇਹਨਾਂ ਨੇ ਬੈਠੇ ਘੋੜੀਆਂ ਤੇ ਤੇ ਗੁਰੂ ਸਰ ਵੱਜੇ।
ਘੋੜੀਆਂ ਤੇ।
ਹਾਂ, ਇਹ ਮੇਰਾ ਦਾਦਾ ਜਾ ਕੇ ਸਿੱਧਾ ਹੀ ਵਰਿਆ।
ਹੂੰ
ਇਹ ਕਹਿੰਦਾ ਤੂੰ ਸਾਡੇ ਚੰਗੀ ਪਾਈ ਸਲਾਮੀ। ਉਹ ਕਹਿੰਦਾ ਯਾਰ ਕੀ ਹੋ ਗਿਆ?
ਹੂੰ ਸਲਾਮੀ।
ਹਾਂ, ਉਹ ਕਹਿੰਦਾ ਤੂੰ ਤਾਂ ਸਾਨੂੰ ਜਮਾਂ ਹੀ ਮਾਰਤਾ ਕਿ ਕਿਵੇਂ? ਉਹ ਕਹਿੰਦਾ ਉਹੀ ਦੋ ਮਣ ਦਾਣਿਆਂ ਵਾਲਾ ਵਾਹਣ ਸੀਗਾ, ਉੱਥੇ ਛੋਲੇ ਹੁੰਦੇ ਸੀਗੇ, ਟਿੱਬੀ ਸੀ ਨਾ, ਤੇ ਕਹਿੰਦਾ ਉੱਥੇ ਤੂੰ ਮੰਡੀ ਕੱਟਤੀ।
ਹਾਂ। ਹੂੰ
ਸਾਡੇ ਤੇ ਜੀਤ ਸਿੱਖ ਸੀਗਾ ਸਾਡੇ ਇੱਥੇ ਆਪਣਾ ਦਰਗਾਹ ਪੱਤੀ ਤੇ ਹੀ ਆ, ਜੱਸੇ ਸਰਪੰਚ ਦਾ ਪਿਓ।
ਹੂੰ ਹੂੰ
ਉਹ ਕਹਿੰਦਾ ਯਾਰ ਕੋਣੀ ਫੇਰ ਕੀ ਹੋ ਗਿਆ ਜਥੇਦਾਰਾ? ਬਈ ਰਾਤੇ ਰਾਤ ਉੱਥੋਂ ਮੰਡੀ ਚੱਕ ਕੇ ਕਾਗਜ਼ਾਂ 'ਚ ਆ ਗਈ ਇੱਥੇ ਰੋਡ ਤੇ।
ਅੱਛਾ, ਇਹ ਸੱਚਾਈ ਹੈ ਹੁਣ?
ਹਾਂ ਹਾਂ, ਇਹ ਸਾਡੇ ਵਾਹਣ 'ਚ ਸੀ ਪਹਿਲਾਂ, ਇੱਥੋਂ ਚੱਕ ਕੇ ਇੱਧਰ ਕਰਤੀ।
ਅੱਛਾ, ਜਿਹੜੀ ਮੰਡੀ ਇੱਧਰ ਅੱਗੇ ਜਾ ਕੇ
ਬਾਦਲ ਸਾਹਿਬ ਕਹਿੰਦਾ ਇਹ ਤੋਂ ਇਹ ਇਹ ਤਾਂ ਇਹ ਤਾਂ ਕਹਿੰਦਾ ਯਾਰ, ਹਾਂ, ਉਹ ਕਹਿੰਦਾ ਇਹ ਤਾਂ ਕਹਿੰਦਾ ਜਿਵੇਂ ਘਰੇ ਹੀ ਕੰਮ ਆਪਾਂ ਕਰਤਾ।
ਇਹ ਇਹ ਸੀ ਇਹ ਸੀ ਵੇਖ ਲਓ ਨਾ ਪਿਆਰ ਦਾ ਮੁੱਲ ਤੇ ਕੁਰਬਾਨੀ ਦਾ। ਤੇ ਬਾਲ ਸਾਹਿਬ ਨਾਲ ਕਦੀ ਹੁਣ ਪਰਸਨਲੀ ਮੁਲਾਕਾਤ ਹੋਈ? ਗੋਪੀ ਜਦੋਂ ਦਾ ਇੰਨਾ ਫੇਮਸ ਆ, ਸੁਖਬੀਰ ਬਾਈ ਨੇ ਕਦੀ ਬੁਲਾਇਆ ਵੀ ਹਾਂ ਯਾਰ ਗੋਪੀ?
ਸੁਖਬੀਰ ਬਾਦਲ ਨਾਲ ਬਾਈ? ਹਾਂ, ਨਹੀਂ ਬਾਈ, ਮੈਂ ਮਿਲ ਕੇ ਆਇਆ ਬਾਦਲ ਸਾਹਿਬ ਨੂੰ।
ਨਹੀਂ, ਕਦੇ ਪ੍ਰੇਜ ਉਹਨਾਂ ਨੇ ਕੀਤੀ ਵੀ ਯਾਰ ਹਾਂ ਪੁਰਾਣੀ ਪੀੜ੍ਹੀਆਂ ਤੋਂ ਚੱਲੀ ਆਉਂਦੀ ਹੈ?
ਨਹੀਂ, ਆਪਾਂ ਉਹਨਾਂ ਨੂੰ ਫਿਰ ਦੱਸਿਆ ਨਾ ਸਾਰੀ ਕਹਾਣੀ ਸੁਖਬੀਰ ਬਾਦਲ ਜੀ ਨੂੰ, ਸਨਮਾਨ ਪੱਤਰ ਆ ਬਾਈ ਸਾਡੇ ਘਰੇ ਪਏ ਬਾਦਲ ਸਾਹਿਬ ਦੇ, ਤੇ ਫਿਰ ਆਪਾਂ ਮਿਲ ਕੇ ਆਏ।
ਹਾਂ। ਹੂੰ ਵਾਹ ਜੀ ਵਾਹ। ਤੇ ਸਤਾਈ ਚ ਕੀ ਇਰਾਦਾ ਫਿਰ?
ਆਪਾਂ ਦਿਲੋਂ
ਆਪਾਂ ਚਲੋ ਸਿਆਸੀ ਸਿਆਸੀ ਨਹੀਂ ਜਾਂਦੇ, ਵੈਸੇ ਤੁਹਾਡੀ ਸੋਚ ਪੁੱਛ ਰਿਹਾ, ਤੁਹਾਨੂੰ ਕੀ ਤੁਹਾਨੂੰ ਕੀ ਲੱਗਦਾ ਅਗਲਾ ਅੱਗੇ ਵੀ ਕਈ ਪੱਤਰਕਾਰਾਂ ਚਲੋ।
ਸਤਾਈ ਚ ਤਾਂ ਬਾਈ ਛਿਆਸੀ, ਮੈਂ ਤੈਨੂੰ ਦੱਸ ਸੋਚ ਇਹ ਆ, ਜੇ ਤਾਂ ਬਾਈ ਕਿਤੇ ਭਾਜਪਾ ਤੇ ਅਕਾਲੀ ਦਲ ਹੋ ਗਏ ਇਕੱਠੇ,
ਹੂੰ
ਫਿਰ ਤਾਂ ਸੈਂਚਰੀ ਮਾਰਨਗੇ।
ਫੇਰ ਭਾਈ ਨੂੰ ਆਣ, ਪੱਕੀ ਗੱਲ ਹੈ, ਮੋਹਰ ਲਾ ਦਈਏ, ਕਰ ਦਈਏ ਲੋਕ, ਪਰ ਕਹਿ ਰਹੇ ਆ ਵੀ ਇਕੱਠ ਹੋ ਜਾਣਾ।
ਹਾਂ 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 ਹਾਂ, ਗੱਠ ਜੋੜ ਹੋਣਾ ਜ਼ਰੂਰੀ ਆ। ਤੇ ਜੇ ਬਈ ਆਮ ਆਦਮੀ ਉਦੋਂ ਨੂੰ ਵਾਅਦੇ ਕਰੇ ਪੂਰੇ ਕਰ ਗਈ, ਤੇ ਇੱਕ ਆ ਜਿਹੜਾ ਜ਼ਮੀਨਾਂ ਵਾਲਾ ਚੱਲੀ ਜਾਂਦਾ, ਇਹ ਫੈਸਲਾ ਲੈ ਗਈ ਵਾਪਸ,
ਗੋਪੀ ਬਾਈ ਵੀ ਚਾਹੁੰਦਾ ਹੋ ਜਾਵੇ। ਹਾਂ, ਵਾਅਦੇ ਹੋ ਜਾਣਗੇ ਪੂਰੇ।
ਹਨਾ, ਫੇਰ ਇਹ ਵਿਰੋਧੀ ਧਿਰ ਚ ਰਹਿ ਜਾਣਗੇ।
ਅੱਛਾ, ਵਿਰੋਧੀ, ਹੁਣ ਵਿਰੋਧੀ ਤੇ ਆ ਗਏ ਆਪਾਂ, ਹੁਣ ਆਈਏ ਤੀਜੇ ਵਾਲੇ ਤੇ ਸਕੂਟਰ, ਜਿਵੇਂ ਕਹਿੰਦੇ ਸਕੂਟਰ ਤੇ ਆ ਜਾਂਦੇ।
ਹਾਂ, ਤੇ ਹੈ ਨਹੀਂ ਸਰਕਾਰ ਬਈ ਮੈਂ ਤੈਨੂੰ ਦੱਸਤਾ, ਜੇ ਤਾਂ ਭਾਜਪਾ ਤੇ ਇਹ ਹੋ ਗਏ ਇਕੱਠੇ ਤਾਂ ਫੇਰ ਤਾਂ ਇਹ ਬਣਾ ਲੈਣਗੇ।
ਹੂੰ ਹੂੰ
ਜੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨਾ ਹੋਈ ਇਕੱਠੀ, ਤੇ ਕਾਂਗਰਸ 'ਚ ਜਿਹੜਾ ਆਪਸ ਵਿੱਚ ਅੰਦਰੂਨੀ ਕਲੇਸ਼ ਆ, ਉਹਨਾਂ ਨੇ ਅੰਦਰੂਨੀ ਕਲੇਸ਼ ਮਟਾ ਲਿਆ ਤੇ ਮੁੱਖ ਮੰਤਰੀ ਦਾ ਚਿਹਰਾ ਰੱਖਤਾ ਚੰਨੀ, ਕੱਲੇ ਚੰਨੀ ਨੂੰ ਬਹਿਣਗੀਆਂ, ਹੋਰ ਨੂੰ ਨਹੀਂ।
ਹੂੰ ਗੁੱਟ ਜਿਹੜਾ ਉਹਨਾਂ ਦਾ ਆਪਸ। ਹੂੰ ਹੂੰ ਚੰਨੀ ਚੰਨੀ ਚੰਨ ਚੜਾ ਸਕਦਾ ਕਿ ਨਹੀਂ?
ਹਾਂ, ਚੰਨੀ ਚੰਨ ਚੜਾਊਗਾ, ਹੋਰ ਨਹੀਂ ਚੜਾਉਂਦਾ।
ਅੱਜ ਦੱਸ ਦਿਓ ਬਾਈ ਪੱਤਰਕਾਰ ਸਾਹਿਬ, ਬ੍ਰੇਕ ਲਵਾ ਦਿਆ ਜੀ, ਕਿਉਂਕਿ ਇਧਰ ਤਾਂ ਕੰਮ ਹੋਰ।
ਹਾਂ,
ਬਾਈ ਦੱਸੋ ਕੋਈ ਰਹਿ ਗਈ ਕਿ ਚੱਲੀ ਗੋਪੀ ਬਾਈ ਨੂੰ ਅੱਗੇ ਆ ਜਾਣ।
ਨਹੀਂ ਬਈ ਭਾਈ ਇਹ ਮੇਰੀ ਗੱਲ ਸੁਣ, ਇਹ ਇਹ ਪਤਾ ਕੀ ਗੱਲ ਆ, ਇਹ ਸੱਚੀਆਂ ਗੱਲਾਂ ਕਿਸੇ ਦੇ ਹੱਡ ਲੱਗਦੀਆਂ ਗੋਡੇ ਹਨਾ।
ਹੂੰ
ਮੈਂ ਤੈਨੂੰ ਸਹੀ ਆਪਦੇ ਦਿਲ ਦੀਆਂ ਗੱਲਾਂ ਦੱਸਤੀਆਂ ਜਿਹੜੀਆਂ ਪਿੰਡਾਂ 'ਚੋਂ ਜਾਣਕਾਰੀ ਇਕੱਠੀ ਆ।
ਹੂੰ
ਪਿੰਡ ਜਿਹੜਾ ਇੱਕ ਨਾ ਮਨਜੀਤ ਸੰਧੂ ਸੁੱਖਣ ਵਾਲਾ ਕਲਾਕਾਰ ਆ, ਉਹਦੇ ਨਾਲ ਕੁੜੀ ਗਾਉਂਦੀ ਸੀ ਕੁਲਵੰਤ ਕੌਰ, ਉਹ ਡੈਥ ਹੋ ਗਈ, ਨਹੀਂ ਡੈਥ ਹੋ ਗਈ ਉਹ ਕੁੜੀ ਦੀ।
ਮਨਜੀਤ, ਹਾਂ ਮਨਜੀਤ ਸੰਧੂ। ਹੁਣ ਤਾਂ ਨਹੀਂ, ਹੁਣ ਤਾਂ ਨਹੀਂ, ਹਾਂ ਹੁਣ ਨਹੀਂ, ਹਾਂ ਹੁਣ ਨਹੀਂ।
ਸਾਡੇ ਪਿੰਡ ਦੀ, ਸਾਡੇ ਪਿੰਡ ਉਹਦੀ ਭੈਣ ਵਿਆਹੀ ਸੀਗੀ, ਉਹ ਕੁੜੀ ਦੀ ਡੈਥ ਹੋ ਗਈ।
ਅੱਛਾ ਜੀ।
ਉਹਦਾ ਇੱਕ ਗਾਣਾ ਆਇਆ ਸੀਗਾ, ਕਹਿੰਦਾ ਸਾਡੇ ਪਿੰਡਾਂ ਦੇ ਲੋਕਾਂ ਵਿੱਚ ਰੱਬ ਵਸਦਾ।
ਹੂੰ।
ਇਹ ਲੋਕਾਂ ਦੀ ਆਵਾਜ਼ ਹੈ, ਮੇਰੇ ਮੂੰਹ ਦੀ ਆਵਾਜ਼ ਨਹੀਂ, ਲੋਕਾਂ ਦੀ ਆਵਾਜ਼ ਆ।
ਅੱਛਾ ਅੱਛਾ ਅੱਛਾ।
ਉਹ ਕਹਿੰਦੇ ਬਈ ਜੇ ਤਾਂ ਚੰਨੀ ਨੂੰ ਆਖਤਾ ਮੁੱਖ ਮੰਤਰੀ ਤਾਂ ਚੰਨੀ ਬਣ ਜਾਓ, ਤੇ ਜੇ ਭਾਜਪਾ ਵਾਲੇ ਤੇ ਅਕਾਲੀ ਦਲ ਹੋ ਗਿਆ ਇਕੱਠਾ ਫੇਰ ਪੱਕੀ ਹੈ।
ਹੂੰ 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 ਹੂੰ। ਗੋਪੀ ਬਾਈ, ਉਹ ਗੜੇ ਵਾਲੀ ਕਿਹੜੀ ਗੱਲ ਹੋਣੀ ਆਪਾਂ ਆਫ the camera ਕਰਦੇ ਪਏ?
ਉਹ ਬਈ ਨਾ ਸਾਡੇ ਪਿੰਡ ਬਾਬੇ ਦੀ ਜਗ੍ਹਾ ਮੁੰਦਰਾਂ ਵਾਲੇ ਦੀ, ਸੰਤ ਬਾਬਾ ਮੁੰਦਰਾਂ ਵਾਲਾ, ਅਠਾਰਾਂ ਪੋਹ ਨੂੰ ਉਹਦਾ ਮੋਛਾ ਹੁੰਦਾ।
ਹੂੰ।
ਉਹਨੇ ਮੇਲਾ, ਉਹ ਮੋਛਾ ਬੋਲਦੇ ਆ ਬਈ, ਜੱਗ ਹੁੰਦਾ ਉਹਦੇ ਚੌਲਾਂ ਦਾ, ਅਠਾਰਾਂ ਪੋਹ ਉਹਦੇ ਜਾਣੀ ਜਦ ਇੱਕ ਜਨਵਰੀ ਹੁੰਦੀ ਜਦ ਦੋ ਦੋ ਵਾਰੀ ਇੱਕ ਇੱਕ ਜਨਵਰੀ ਹੁੰਦੀ, ਇੱਕ ਵਾਰੀ ਦੋ ਜਨਵਰੀ ਆਉਂਦੀ ਹੈ ਅਠਾਰਾਂ ਪੋਹ।
ਮੋਛਾ ਮਤਲਬ ਮੇਲਾ। ਹੂੰ ਹੂੰ ਹੂੰ
ਉਹਦੇ ਬਾਬੇ ਨੇ ਚੋਲਾ ਛੱਡਿਆ ਸੀ।
ਹੂੰ।
ਉਹਨੇ ਬਈ ਸਾਡੇ ਪਿੰਡ 'ਚ ਗੜੇ ਬੱਧੇ ਆ, ਸਾਡੇ ਪਿੰਡ 'ਚ ਗੜੇ ਨਹੀਂ ਪੈਂਦੇ, ਜੇ ਪੈ ਵੀ ਗਏ ਕੋਈ ਮਾੜੇ ਮੋਟੇ ਪੈਣਗੇ ਬੇਮਲੂਮੇ, ਕੰਚ ਦੀਆਂ ਗੋਲੀਆਂ ਤੋਂ ਵੀ ਛੋਟੇ, ਨੁਕਸਾਨ ਨਹੀਂ ਕਰਦੇ।
ਮਤਲਬ ਆਪਣੇ ਰਕਬੇ, ਸਾਰੇ ਰਕਬੇ ਚ ਰਕਬਾ ਜੂ ਜਾਂ ਹੱਦਬੰਦੀ ਕਹਿ ਲਓ, ਰਕਬਾ ਕਹਿ ਲਓ।
ਜਿੰਨੇ 'ਚ ਭਲਾਈਆਂ ਨੇ ਦੀ ਜੂ ਜੂ 'ਚ ਜੂ ਬੱਧੀ ਆ ਉਹਨੇ। ਹਾਂ ਹਾਂ, ਜੇ ਕੋਈ ਮੰਨ ਕੇ ਚੱਲੋ ਉਹਦੇ ਜੱਗ 'ਚ ਹੇਰਾ ਫੇਰੀ ਹੋ ਗਈ ਇੱਕ ਵਾਰੀ ਕਿਤੇ ਹੋਈ ਬਈ, ਜਿਵੇਂ ਕੋਈ ਜੱਗ 'ਚ ਕੋਈ ਗਲਤੀ ਹੋ ਗਈ ਕਿਸੇ ਤੋਂ, ਜਾਂ ਕੋਈ ਗਲਤੀ ਕਰ ਬੈਠਾ ਕੋਈ, ਕਈ ਵਾਰੀ ਹੋ ਜਾਂਦੀ ਆ, ਇਨਸਾਨ ਗਲਤੀਆਂ ਦਾ ਪੁਤਲਾ, ਫੇਰ ਉਹ ਪਰਤਮ ਵਿਖਾਉਂਦਾ, ਫੇਰ ਮਾੜੇ ਮੋਟੇ ਬਈ ਗੜੇ ਪੈਂਦੇ ਆ ਸਾਡੇ।
ਜੱਗ ਚ ਕਿਵੇਂ ਸਮਝਾ ਦਿਓ ਮਾੜਾ ਜਿਹਾ। ਹੂੰ ਹੂੰ ਹੂੰ। ਅੱਛਾ, ਉਹ ਪਤਾ ਲੱਗ ਜਾਂਦਾ ਵੀ ਕੋਈ ਗਲਤੀ ਹੋਈ ਹੈ।
ਹਾਂ, ਇੱਕ ਵਾਰੀ ਕਹਿੰਦੇ ਆ ਬਈ ਕੋਈ ਮਾੜੀ ਮੋਟੀ ਕਿਤੇ ਗਲਤੀ ਕਿਸੇ ਤੋਂ ਹੋ ਗਈ ਸੀ, ਹਾਂ ਉਦੋਂ ਸਾਡੇ ਮਾੜੇ ਮੋਟੇ ਗੜੇ ਆਏ ਸੀ, ਪਰ ਨੁਕਸਾਨ ਉਹਨਾਂ ਨੇ ਵੀ ਇੰਨਾ ਨਹੀਂ ਕਰਿਆ ਸੀ।
ਇੱਕ ਵਾਰੀ ਹੋਈ। ਵਾਹ ਜੀ ਵਾਹ।
ਤੇ ਸ਼ਕਤੀ ਉਹਦੇ ਚ ਇੰਨੀ ਆ ਬਈ, ਆਪਾਂ ਪਰਤਿਆ ਮੌਕੇ ਕਿਸੇ ਦੇ ਹੁਣ ਬਈ ਉਹਦੀ ਸ਼ਰਾਬ ਦੀ ਬੋਤਲ ਸੁੱਖ ਲੈ, ਮੌਕਾ ਨਹੀਂ ਰਹਿੰਦਾ ਪਿੰਡੇ ਤੇ।
ਹੂੰ ਹੂੰ। ਓਕੇ, ਚਮੜੀ ਦਾ ਰੋਗ ਜਿਵੇਂ ਕੋਈ ਮੌਕੇ
ਹਾਂ, ਚਮੜੀ ਦਾ ਰੋਗ ਕੋਈ ਹੋਵੇ ਬੋਤਲ ਸੁੱਖ ਲੈ ਉਹਦੇ, ਜਾਂ ਤੇਰੀ ਕੋਈ ਸੁੱਖ ਨਹੀਂ ਪੂਰੀ ਹੁੰਦੀ, ਜਾਂ ਤੇਰੇ ਘਰੇ ਕੋਈ ਦੁੱਧ ਆ, ਦੁੱਧ ਮੰਨ ਕੇ ਚੱਲ ਬਈ ਹਲਾਵਾ ਨਹੀਂ ਹੁੰਦਾ, ਜਾਂ ਉਹਦੀ ਯਾਰ ਭਾਵੇਂ ਤਾਂ ਇੱਕ ਸ਼ਰਾਬ ਦੀ ਬੋਤਲ ਸੁੱਖ ਲਾ।
ਆਪ ਆਉਣਾ ਪੈਂਦਾ। ਹੂੰ ਹੂੰ ਹੂੰ
ਹੁਣ ਕਈ ਕਹਿਣਗੇ ਨਸ਼ੇ ਨੂੰ ਪ੍ਰਮੋਟ ਕਰਦਾ, ਨਸ਼ੇ ਨਹੀਂ, ਉਹਦੇ ਸ਼ਰਾਬ ਚੜ੍ਹਦੀ ਆ ਬਈ ਬਾਬੇ ਦੇ।
ਹੂੰ। ਨਹੀਂ ਚਲੋ ਇਹ ਬਣੀਆਂ ਨੇ ਜਗ੍ਹਾ ਸਾਡੇ ਵੀ ਇਹ ਬਾਬੇ ਗੰਡਾ ਮਾਲ ਆਪਾਂ ਗੱਲ ਕਰਦੇ ਪਏ ਸੀ।
ਹਾਂ, ਸ਼ਰਾਬ ਤੇ ਦੁੱਧ ਚੜ੍ਹਦਾ ਤੇ ਜਾਂ ਸਿਗਰਟਾਂ ਦੀ ਡੱਬੀ ਚੜ੍ਹਦੀ ਆ।
ਹੂੰ
ਮੈਂ ਤੈਨੂੰ ਆਪਦੀ ਗੱਲ ਦੱਸਦਾ, ਥੋੜ੍ਹੇ ਦਿਨ ਹੋ ਗਏ ਸਾਡੇ ਇੱਧਰੋਂ ਘਾਟ ਚੜ੍ਹਿਆ ਹੀ, ਵੈਸੇ ਤਾਂ ਸਾਡੇ ਪਿੰਡ ਇੰਨਾ ਮੀਂਹ ਪੈਂਦੇ ਨਹੀਂ, ਐਤਕੀ ਇਹ ਆਪਾਂ ਵੀ ਆਖਿਆ ਹੀ ਆ, ਸਾਡੇ ਆਇਆ ਨਹੀਂ ਮੀਂਹ, ਪਰ ਫੇਰ ਵੀ ਮੈਂ ਤੁਰੇ ਫਿਰਦੇ ਨੇ ਉਹੀ ਇੱਕ ਲੱਤ ਤੇ ਆਖਤਾ, ਮੈਂ ਕਿਹਾ ਹੇ ਬਾਬਾ ਮੁੰਦਰਾਂ ਵਾਲਿਆ, ਡੱਬਾ ਦਾਰੂ ਦਾ ਮੈਂ ਕਿਹਾ ਤੇਰਾ ਮੈਂ ਲਵਾਉਂਗਾ।
ਹੂੰ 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 ਹੂੰ
ਮੱਕੀ ਐਤਕੀ ਵਾਹ ਕੇ ਬੀਜ ਕੇ, ਵਾਹਣ ਵਿੱਚੋਂ ਮੱਕੀ ਵੱਢ ਕੇ ਵਾਹਣ ਵਾਹ ਕੇ ਬੀਜ ਕੇ, ਮੀਂਹ ਨਾ ਆਵੇ।
ਹੂੰ। ਤੇ ਵਾਹ ਕੇ ਬੀਜੀ ਫਿਰ।
ਹਾਂ ਬਈ ਵਾਹ ਕੇ ਬੀਜੀ ਆ, ਮੀਂਹ ਨਹੀਂ ਆਇਆ। ਬਹੁਤ ਸ਼ਕਤੀ ਵਾਲੀ ਜਗ੍ਹਾ ਬਈ, ਸਾਡਾ ਸਾਰਾ ਪਿੰਡ ਪੂਜਦਾ ਉਹ ਜਗ੍ਹਾ ਨੂੰ।
ਹੂੰ। ਕਰਮਾਂ ਵਾਲੀ ਜਗ੍ਹਾ।
ਹੁਣ ਕਈ ਵਿੱਚ ਕੋਈ ਗਲਤ ਨਾ ਬੋਲਣ, ਸੰਤਾਂ ਮਹੰਤਾਂ ਨੂੰ ਨਹੀਂ ਬੋਲੀਦਾ ਹੁੰਦਾ।
ਚਲੋ ਉਹ ਤਾਂ ਜਿਹੜਾ ਉਹਨਾਂ ਨੂੰ ਬੋਲੇਗਾ ਉਹ ਆਪੇ ਭੁਗਤੇਗਾ।
ਹਾਂ ਬਈ, ਜਿਹੜਾ ਗਲਤ ਕਈ ਵਾਰੀ ਬੋਲਦਾ ਵੀ ਆ ਨਾ, ਸਾਡੇ ਪਿੰਡ ਦਾ ਕੋਈ ਗਲਤੀ ਕਰਦਾ, ਕਈ ਬੰਦੇ ਅੰਨੇ ਹੋਏ ਆ ਬਹੁਤ।
ਹੂੰ। ਅੱਛਾ, ਅੰਨੇ ਹੋ ਗਏ, ਨਜ਼ਰ ਚਲੀ ਗਈ।
ਹਾਂ ਹਾਂ, ਬਹੁਤ।
ਸੋ ਵੀਰੋ, ਇਹ ਆਪਣਾ ਬਾਈ ਗੋਪੀ ਵੀਰ ਭਲਾਈ ਆਣਾ ਬਾਈ ਨੂੰ ਨੈਗੇਟਿਵ ਪੋਜ਼ਿਟਿਵ ਦਾ ਸੁਣੇ ਸੁਣੇ ਕਈ ਬੰਦੇ ਬੜਾ ਨੈਗੇਟਿਵ ਚਲਾਉਂਦੇ ਆ।
ਪਰ ਜਿਹਨੂੰ ਕੋਈ ਘਰ ਦੇ ਵਿੱਚ ਦੁੱਖ ਤਕਲੀਫ ਟੈਨਸ਼ਨ ਜਿਹੜਾ ਡਿਪਰੈਸ਼ਨ ਦਾ ਮਾੜਾ, ਨਿਊਰੋਸਾਈਕੈਟਰੀ ਕੋਲ ਜਾਣ ਦੀ ਲੋੜ ਨਹੀਂ ਬਾਈ, ਗੋਪੀ ਕੋਲ ਆ ਜਾਓ, ਇੱਕ ਦਿਨ ਕੀ ਘੰਟੇ ਲਾ ਜਾਓ।
ਇੱਕ ਦਿਨ ਲਾ ਗਿਆ ਹੈ।
ਮੈਂ ਕਹਿੰਦਾ ਰੂਹ ਖੁਸ਼ ਕਰਤੀ ਬਾਈ ਨੇ। ਮਿਲਦੇ ਰਾਂਗੇ ਗਾਂਹ ਤੋਂ ਵੀ। ਤੇ ਬਾਈ ਵਾਸਤੇ ਕਿਰਪਾ ਕਰਕੇ ਨੈਗੇਟਿਵ ਨਾ ਲਿਖਿਆ ਕਰੋ, ਬਹੁਤ ਹੀ ਮਤਲਬ ਰੂਹ ਰੂਹ ਨਹੀਂ ਨਹੀਂ ਰੂਹਦਾਰੀ ਵਾਲੀ ਰੂਹ ਆ ਬੜੀ।
ਉਹ ਮੈਂ ਤਾਂ ਨਾ ਵਧ ਵਧ ਮੈਨੂੰ ਤਾਂ ਲਿਖਿਆ, ਮੈਨੂੰ ਤਾਂ ਇੱਕ ਕਿਸੇ ਨੇ ਹੋਰ ਦੱਸਿਆ, ਉਹ ਕਹਿੰਦੇ ਜਦੋਂ ਮਾੜਾ ਕਮੈਂਟ ਲਿਖਦਾ ਉਦੋਂ ਪੰਜ ਰੁਪਏ ਦਿੰਦੀ ਫੇਸਬੁੱਕ, ਜੇ ਚੰਗਾ ਲਿਖਦਾ ਤਿੰਨ ਦਿੰਦੀ ਹੈ।
ਹਾਂਜੀ, ਤਾਂ ਤਾਂ ਲਿਖਦੇ। ਚਲੋ ਵੀਡੀਓ ਲੰਬੀ ਹੋ ਰਹੀ ਹੈ ਤੇ ਬਾਈ ਨੂੰ ਫਿਰ ਜਲਦੀ ਮਿਲਾਂਗੇ।
ਪੈਸੇ ਤਾਂ ਮੈਨੂੰ ਦਿੰਦੇ ਆ।
ਮੈਂ Kudrat tv ਤੁਹਾਡਾ ਦੋਸਤ ਵਰਿੰਦਰ, ਮਿਲਦੇ ਹਾਂ ਜਲਦੀ ਕਿਸੇ ਮੁਲਾਕਾਤ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ।